ਡਾਕਟਰ ਸਾਹਿਬ, ਤੁਸੀਂ ਤਾਂ ਕਹਿ ਰਹੇ ਸੀ ਵੀ ਅੱਜ ਤੁਹਾਨੂੰ ਇਸ ਤਰ੍ਹਾਂ ਦਾ ਨੁਸਖਾ ਦੇਣਾ ਕਿ 10 ਦਿਨਾਂ 'ਚ ਬਵਾਸੀਰ ਤੁਸੀਂ ਭੁੱਲ ਜਾਓਗੇ ਵੀ ਕਦੇ ਤੁਹਾਨੂੰ ਬਵਾਸੀਰ ਵੀ ਹੋਈ ਸੀ।
ਇਹ ਬਵਾਸੀਰ ਨੂੰ ਮਿਟਾਉਣ ਵਾਸਤੇ ਇਸ ਤੋਂ ਉੱਪਰ ਕੋਈ ਔਸ਼ਧੀ ਨਹੀਂ ਹੈਗੀ।
ਤਾਰਾ ਮੀਰਾ ਕੀ ਕਰੂਗਾ ਜੀ?
ਹਾਜ਼ਮਾ ਇਹਦੇ ਨਾਲ ਤੇਜ਼ ਹੋ ਜਾਂਦਾ। ਇੱਕ ਚਮਚ ਲੈਣਾ ਹੈਗਾ, ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਲੈਣਾ, ਸਵੇਰੇ ਸ਼ਾਮ ਦੋ ਟਾਈਮ ਲੈਣਾ। ਇਹ ਵੀ 10 ਦਿਨ ਦੇ ਵਿੱਚ ਵਿੱਚ ਫਰੂਕੀ ਸਾਹਿਬ ਇਹ ਬਵਾਸੀਰ ਨੂੰ ਜੜ੍ਹ ਤੋਂ ਠੀਕ ਕਰ ਦੇਗਾ।
ਕੀ ਪ੍ਰੋਬਲਮ ਲੈ ਕੇ ਆਏ ਹੋ ਬਾਪੂ ਜੀ?
ਬਵਾਸੀਰ ਸੀ।
ਬਵਾਸੀਰ ਸੀ।
ਹਾਂਜੀ।
ਸ਼ੁਰੂ ਕਦੋਂ ਹੋਈ ਸੀ ਪ੍ਰੋਬਲਮ ਇਹ, ਕਿੰਨੇ ਸਾਲ ਹੋ ਗਏ?
ਵਾਹਵਾ ਸਾਲ ਹੋ ਗਏ ਜੀ, 15-16 ਸਾਲ ਹੋ ਗਏ ਨੇ।
15-16 ਸਾਲ ਦੀ ਪ੍ਰੋਬਲਮ ਸੀ?
ਹਾਂਜੀ।
ਉਹਦੇ ਵਿੱਚ ਡਾਕਟਰ ਨੂੰ ਨਹੀਂ ਦਿਖਾਇਆ ਕਿਸੇ ਨੂੰ? ਡਾਕਟਰ ਤਾਂ ਕਹਿੰਦੇ ਵੀ ਆਪਰੇਸ਼ਨ ਆਪਰੇਸ਼ਨ ਕਰਾ ਲਓ।
ਨਹੀਂ ਜੀ ਕਰਾਇਆ, ਮੈਂ ਡਰਦੇ ਨੇ, ਗਰੀਬ ਬੰਦੇ ਸੀ ਅਸੀਂ, ਦਵਾਈ ਖਾਈ ਗਏ ਮਾੜੀ ਮੋਟੀ ਲੈ ਗਏ।
ਕੀ ਦਿੱਤਾ ਇਹਨਾਂ ਨੇ, ਡਾਕਟਰ ਸਾਹਿਬ ਨੇ ਕੀ ਦਿੱਤਾ ਸੀ?
ਦਵਾਈ ਦਿੱਤੀ ਸੀ ਦੇਸੀ, ਆਹ ਦੇਸੀ ਦਵਾਈ ਦਿੱਤੀ ਸੀ।
ਕਿਹੜੀ? ਅੱਛਾ, ਦੇਸੀ ਦਵਾਈ ਦਿੱਤੀ ਸੀ ਬੂੰਦਾਂ ਵਾਲੀ।
ਹਾਂਜੀ ਹਾਂਜੀ।
ਅੱਛਾ ਅੱਛਾ, ਤੇ ਕਿੰਨਵੇਂ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਬਾਪੂ ਜੀ?
ਹੁਣ ਜੀ ਜੋ ਮੈਂ ਲੱਗਿਆ ਮੈਂ 15 ਦਿਨਾਂ ਫਰਕ ਪੈਣ ਲੱਗ ਪਿਆ, 20 ਦਿਨਾਂ ਠੀਕ ਹੋ ਗਿਆ ਸੀ ਮੈਂ।
ਹੁਣ ਪ੍ਰੋਬਲਮ ਹੈ?
ਨਾ ਜੀ, ਜਮਾਂ ਨਹੀਂ।
ਹੁਣ ਜਮਾ ਪ੍ਰੋਬਲਮ ਜੀ।
ਨਾ।
ਜਿਹੜਾ ਉਹ ਦਰਦ ਹੈ ਉਹਨੂੰ ਸ਼ਾਂਤ ਕਿਵੇਂ ਕੀਤਾ ਜਾ ਸਕਦਾ? ਕਿਉਂਕਿ ਬਹੁਤ ਵਾਰ ਅਸੀਂ ਦਵਾਈਆਂ ਦਵਾਈਆਂ ਲੈ ਲੈਂਦੇ ਹਾਂ, ਦਰਦ ਘਟ ਜਾਂਦਾ ਪਰ ਉਹਦਾ ਹੋਰ ਬੜੇ ਨੁਕਸਾਨ ਹੋ ਜਾਂਦੇ ਨੇ।
ਜੇ ਉਹ ਦਰਦ ਇੰਜੈਕਸ਼ਨ ਨਾਲ 1 ਘੰਟੇ 'ਚ ਰੋਕ ਸਕਦੇ ਆ, ਅਸੀਂ ਦਰਦ ਨੂੰ 20 ਮਿੰਟਾਂ 'ਚ ਰੋਕ ਸਕਦੇ।
ਫਿਰ ਦਿਖਾਓ ਸਾਨੂੰ ਕਿਵੇਂ ਰੋਕਦੇ ਹੋ, ਕਿਸ ਚੀਜ਼ ਨਾਲ ਰੋਕਦੇ ਹੋ 20 ਮਿੰਟਾਂ 'ਚ ਦਰਦ?
ਇਹ ਜਿਹੜਾ ਸਾਡਾ ਰਿੰਡ ਦਾ ਅਰਕ ਹੈਗਾ, ਇਹਦੇ ਫਰੂਕੀ ਸਾਹਿਬ ਅਸੀਂ 10 ਤੋਂ 15 ਡ੍ਰੌਪ ਥੋੜ੍ਹੇ ਜਿਹੇ ਪਾਣੀ 'ਚ ਪਾ ਕੇ ਇੱਥੇ ਪਿਲਾ ਦਿੰਨੇ ਆ।
ਠੀਕ ਹੈ,
20 ਮਿੰਟ ਰੁਕੇ ਬੈਠ ਜਾ, 20 ਮਿੰਟ ਬਾਅਦ ਜਿਹੜੀ ਬਵਾਸੀਰ ਦੀ ਦਰਦ ਉਹਦੀ ਗਾਇਬ ਹੋ ਜਾਂਦੀ ਹੈ।
ਕੀ ਪ੍ਰੋਬਲਮ ਲੈ ਕੇ ਆਏ ਭੈਣ ਜੀ?
ਸਾਹ ਦੀ ਪ੍ਰੋਬਲਮ ਜ਼ਿਆਦਾ ਮੈਨੂੰ।
ਤੁਹਾਨੂੰ ਲੱਗਦਾ ਤਾਂ ਹੈ ਨਹੀਂ ਦੇਖ ਕੇ, ਮੈਨੂੰ ਤਾਂ ਲੱਗਿਆ ਕਿਸੇ ਦੀ ਮੈਡੀਸਨ ਲੈਣ ਆਏ ਹੋ।
ਹਾਂਜੀ। ਨਹੀਂ, ਸਾਹ ਦੀ ਪ੍ਰੋਬਲਮ ਸੀਗੀ। ਵੈਸੇ ਫਰਕ ਆ, 15 ਦਿਨਾਂ ਤੋਂ ਫਰਕ ਪੈਣ ਲੱਗ ਗਿਆ ਸੀਗਾ।
ਹੁੰਦਾ ਕੀ ਸੀ ਭੈਣ ਜੀ?
ਸਾਹ ਹੀ ਜ਼ਿਆਦਾ ਹੁੰਦਾ ਵੀ ਮੈਂ ਬੋਲ ਨਹੀਂ ਸਕਦੀ ਵੀ, ਕਈ ਵਾਰ ਤੁਰਨ ਨਾਲ ਵੀ ਹੋ ਜਾਂਦਾ ਵਾ ਇੱਕਦਮ ਹੀ।
ਅੱਛਾ,
ਹਾਂ, ਰਾਤ ਨੂੰ ਵੀ ਮੈਂ ਪੰਪ ਬਹੁਤ ਵਾਰੀ ਲੈਂਦੀ ਆ।
ਇਨਹੇਲਰ ਵਾਲਾ ਤਜਰਬਾ ਕੀ ਕਹਿੰਦਾ ਤੁਹਾਡਾ? ਇਹ ਤਾਂ ਬੜਾ ਮਾੜਾ ਤਜਰਬਾ ਇਨਹੇਲਰ ਵਾਲਾ ਤਾਂ।
ਹਾਂਜੀ, ਹੈ ਤਾਂ ਹੈਗਾ ਪ੍ਰੋਬਲਮ ਜੋ ਰਾਤ ਨੂੰ ਹੁਣ ਪੈਂਦੇ ਨਾ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਹਾਂਜੀ।
ਕਈ ਵਾਰ ਤਾਂ ਐਂ ਲੱਗੂ ਜਿਵੇਂ ਸਾਹ ਬਸ ਰੁਕ ਹੀ ਜਾਊਗਾ ਹੁਣ।
ਅੱਛਾ,
ਫਿਰ ਪੰਪ ਲੈਣਾ ਪੈਂਦਾ, ਪੰਪ ਵੀ ਮੈਂ 5-6 ਵਾਰ ਤਾਂ ਲੈਣੀ ਹੋਈ ਹੈ ਘੱਟੋ ਘੱਟ।
ਮਤਲਬ ਹੁਣ ਇਹ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਪੰਪ ਤੋੜ ਤੋੜ ਦੇਵੋਗੇ?
ਹਾਂਜੀ। ਹਾਂਜੀ।
ਇਹ ਚਾਰ ਮੈਡੀਸਨ ਹੈਗੀਆਂ ਫਰੂਕੀ ਸਾਹਿਬ ਇਹਦੀਆਂ, 20-20 ਡ੍ਰੌਪ ਚਾਰਾਂ ਚੋਂ ਲੈਣੇ ਆ 10-10 ਮਿੰਟ ਦੇ ਫਰਕ ਨਾਲ।
ਆਪਰੇਸ਼ਨ ਕਰਾ ਲੈਂਦੇ ਨੇ ਜੀ ਬਹੁਤ ਸਾਰੇ ਸਾਡੇ ਜਿਹੜੇ ਸਾਡੀਆਂ ਭੈਣਾਂ ਹੈਗੀਆਂ ਨੇ, ਸਾਡੇ ਭਰਾ ਹੈਗੇ ਨੇ।
ਬਵਾਸੀਰ ਦਾ ਆਪਰੇਸ਼ਨ ਕਰਵਾਉਣਾ ਸਭ ਤੋਂ ਵੱਡੀ ਗਲਤੀ ਹੈਗੀ ਆ। ਕੁਝ ਕੇਸ ਅਸੀਂ ਇੱਦਾਂ ਦੇ ਦੇਖੇ ਜਿਨ੍ਹਾਂ ਨੇ ਬਵਾਸੀਰ ਦੇ ਆਪਰੇਸ਼ਨ ਕਰਵਾਏ, ਉਹਨਾਂ ਨੂੰ ਬਾਅਦ ਦੇ ਵਿੱਚ ਜਿਹੜੀ ਆਪਣੀ ਪੋਟੀ ਵਾਲੀ ਜਗ੍ਹਾ ਤੇ ਕੈਂਸਰ ਹੋ ਗਿਆ।
ਕੀ ਹੋਣਾ ਸ਼ੁਰੂ ਹੋ ਜਾਂਦਾ ਜਦੋਂ ਬਵਾਸੀਰ ਦੀ ਸ਼ੁਰੂਆਤ ਹੋਣੀ ਹੁੰਦੀ ਹੈ?
ਪਹਿਲਾਂ ਪੇਟ ਖਰਾਬ ਹੁੰਦਾ ਤੇ ਇਨਫੈਕਸ਼ਨ ਵਧਣੀ ਸ਼ੁਰੂ ਹੋ ਜਾਂਦੀ ਆ। ਉਹ ਹੌਲੀ ਹੌਲੀ ਇਗਨੋਰ ਕਰਦੇ ਰਹਿੰਦੇ ਆ, ਜਦੋਂ ਰੋਜ਼ ਖਾਣਾ ਹਜਮ ਨਾ ਹੋਊਗਾ ਤੇ ਅੰਦਰ ਜਿਹੜੀ ਗੱਟ health ਆਪਣੀ ਖਰਾਬ ਹੋ ਜਾਂਦੀ ਆ। ਗੱਟ health ਖਰਾਬ ਹੋਣ ਤੋਂ ਬਾਅਦ ਫਿਰ ਆਪਾਂ ਨੂੰ ਬਵਾਸੀਰ ਹੋ ਜਾਂਦੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਕਾਫੀ ਅਹਿਮ ਸਾਬਿਤ ਹੋਣ ਵਾਲੀ ਹੈ ਜੋ ਇੱਕ ਅਜਿਹੀ ਨਾਮੁਰਾਦ ਬਿਮਾਰੀ ਤੋਂ ਪਰੇਸ਼ਾਨ ਨੇ ਜਿਸ ਬਾਬਤ ਉਹ ਕਿਸੇ ਨਾਲ ਖੁੱਲ੍ਹ ਕੇ ਗੱਲ ਵੀ ਨਹੀਂ ਕਰ ਸਕਦੇ। ਹੁੰਦਾ ਕੀ ਹੈ ਕਿ ਸ਼ਰਮੋ ਸ਼ਰਮੀ ਦੇ ਵਿੱਚ ਉਹ ਦਿੱਕਤ, ਉਹ ਪਰੇਸ਼ਾਨੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਹਾਲਾਤ ਆਪਰੇਸ਼ਨ ਤੱਕ ਪਹੁੰਚ ਜਾਂਦੇ ਨੇ। ਔਰ ਇਸ ਤੋਂ ਅੱਗੇ ਦੀ ਗੱਲ ਜੇਕਰ ਅਸੀਂ ਕਰੀਏ ਕਿ ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਉਹ ਨਾਮੁਰਾਦ ਬਿਮਾਰੀ ਹੈ ਜਿਹੜੀ ਉਹ ਫੇਰ ਵੀ ਆਪਣੀ ਵਾਪਸੀ ਕਰ ਲੈਂਦੀ ਹੈ। ਅਜਿਹੇ ਦੇ ਵਿੱਚ ਕੀ ਦਿੱਕਤ, ਕੀ ਪਰੇਸ਼ਾਨੀ ਜਿਹੜੀ ਸਾਨੂੰ ਆਉਂਦੀ ਹੈ ਜਾਂ ਅਜਿਹੇ ਦੇ ਵਿੱਚ ਕੀ ਇਸ ਦਾ ਹੱਲ ਹੈ, ਕੁਦਰਤ ਨੇ ਕੀ ਇਹਦਾ ਹੱਲ ਰੱਖਿਆ, ਉਹ ਸਾਰੀ ਗੱਲ ਅੱਜ ਕਰਨ ਵਾਸਤੇ ਅਸੀਂ ਪਹੁੰਚੇ ਹਾਂ health care electro homeopathy hospital Moga, ਜਿੱਥੇ ਉਹ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਦੇ ਨੁਸਖੇ ਫਾਰਮੂਲੇ ਇਸ ਵੇਲੇ ਲੋਕਾਂ ਲਈ ਕਾਫੀ ਮੁਫੀਦ ਸਾਬਿਤ ਹੋ ਰਹੇ ਨੇ ਔਰ ਕਾਫੀ ਲੋਕ ਉਹਨਾਂ ਦਾ ਫਾਇਦਾ ਲੈ ਰਹੇ ਨੇ। ਸਾਡੇ ਨਾਲ ਨੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿਹੜੀ ਨਾਮੁਰਾਦ ਬਿਮਾਰੀ ਹੈ ਔਰ ਕਿਵੇਂ ਉਹਦਾ ਟ੍ਰੀਟਮੈਂਟ ਇਲਾਜ ਹੈਗਾ, ਕੁਦਰਤ ਨੇ ਬੜੇ ਆਸਾਨ ਜੇ ਚੀਜ਼ਾਂ ਦੇ ਵਿੱਚ ਰੱਖਿਆ ਹੋਇਆ। ਡਾਕਟਰ ਸਾਹਿਬ, ਇੱਕ ਵਾਰ ਫੇਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ ਜੀ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ ਤੇ ਸਾਰੇ ਦਰਸ਼ਕਾਂ ਦਾ।
ਅੱਛਾ ਡਾਕਟਰ ਸਾਹਿਬ, ਕਿਸ ਬਿਮਾਰੀ ਬਾਬਤ ਅੱਜ ਤੁਸੀਂ ਗੱਲ ਕਰਨ ਵਾਲੇ ਹੋ? ਤੁਸੀਂ ਕਹਿ ਰਹੇ ਸੀ ਕਿ ਜਿਹੜੀ ਉਹ ਬਿਮਾਰੀ ਹੈ ਨਾ ਬੰਦਾ ਕਿਸੇ ਨਾਲ ਖੁੱਲ੍ਹ ਕੇ ਗੱਲ ਕਰ ਸਕਦਾ ਹੈ, ਨਾ ਖੁੱਲ੍ਹ ਕੇ ਦੱਸ ਸਕਦਾ ਹੈ, ਜੇ ਦੱਸ ਵੀ ਦੇਵੇ ਤੇ ਫਿਰ ਬੜਾ ਮਜ਼ਾਕ ਬੜਾ ਬਣਦਾ।
ਬਿਲਕੁਲ ਬਿਲਕੁਲ ਫਾਰੂਕੀ ਸਾਹਿਬ, ਅੱਜ ਆਪਾਂ ਗੱਲ ਕਰਨ ਵਾਲੇ ਆ ਬਵਾਸੀਰ ਤੇ। ਬਵਾਸੀਰ ਕੋਈ ਇਦਾਂ ਦੀ ਬਿਮਾਰੀ ਹੈ ਜਿਹੜੀ 60 ਤੋਂ 70% ਲੋਕਾਂ ਨੂੰ ਹੋ ਚੁੱਕੀ ਹੈ। ਜਿੱਦਾਂ ਦਾ ਸਾਡੇ ਕੋਲ ਕਲੀਨਿਕ ਤੇ ਆਉਂਦੇ ਸਾਨੂੰ ਫਿਰ ਪਤਾ ਚੱਲਦਾ ਵੀ ਇੰਨੇ ਪਰਸੈਂਟ ਲੋਕਾਂ ਨੂੰ ਬਵਾਸੀਰ ਹੈਗੀ ਹੈ। ਉਹਦੇ ਤੋਂ ਅੱਜ ਆਪਾਂ ਰਾਹਤ ਦਵਾਵਾਂਗੇ।
ਡਾਕਟਰ ਸਾਹਿਬ, 60 ਤੋਂ 70% ਲੋਕਾਂ ਨੂੰ ਬਵਾਸੀਰ?
ਬਿਲਕੁਲ ਬਿਲਕੁਲ ਫਾਰੂਕੀ ਸਾਹਿਬ, ਤੁਸੀਂ ਜਿੱਦਾਂ ਮਰਜ਼ੀ ਜਨਤਕ ਵਿਚਰੀ ਜਾਓ, ਕੋਈ ਬੰਦਾ ਇਹ ਗੱਲ ਨਹੀਂ ਕਰੇਗਾ। ਜੇ ਕਿਸੇ ਦਾ ਬੀਪੀ ਵੱਧਦਾ ਦੱਸੇਗਾ ਹਾਂਜੀ ਮੇਰਾ ਬਲੱਡ ਪ੍ਰੈਸ਼ਰ ਵੱਧਦਾ, ਮੈਨੂੰ ਸ਼ੂਗਰ ਹੈ, ਪਰ ਬਵਾਸੀਰ ਤੇ ਕੋਈ ਬੰਦਾ ਕਿਸੇ ਨੂੰ ਨਹੀਂ ਦੱਸ ਰਿਹਾ ਹੈਗਾ, ਕਿਉਂਕਿ ਉਹ ਲੁਕੋ ਕੇ ਰੱਖਦੇ ਇਸ ਚੀਜ਼ ਨੂੰ ਵੀ ਮੈਂ ਦੱਸਾਂਗਾ ਲੋਕ ਮਜ਼ਾਕ ਕਰਨਗੇ ਜੇ ਉਹ, ਤੇ ਹੈ ਬਹੁਤ ਜ਼ਿਆਦਾ ਤਾਦਾਦ ਵਿੱਚ ਬਵਾਸੀਰ ਲੋਕਾਂ ਨੂੰ।
ਅੱਛਾ ਡਾਕਟਰ ਸਾਹਿਬ, ayurveda ਦੇ ਵਿੱਚ ਅਸੀਂ ਕਹਿ ਲਈਏ ਕਿ ਇਹਨੂੰ ਕਿਹੜਾ ਰੋਗ ਮੰਨਿਆ ਗਿਆ ਹੈ, ਕਿਵੇਂ ਇਹਦਾ ਟ੍ਰੀਟਮੈਂਟ ਦੱਸਿਆ ਗਿਆ ਹੈ, ਕਿਵੇਂ ਤੋਂ ਅਸੀਂ ਰਾਹਤ ਪਾ ਸਕਦੇ ਹਾਂ?
ਇਹ ਫਾਰੂਕੀ ਸਾਹਿਬ ਵਾਤ ਦਾ ਰੋਗ ਹੈ, ਵਾਤ ਦੇ ਰੋਗਾਂ ਦੇ ਵਿੱਚ ਆਉਂਦਾ ਬਵਾਸੀਰ, ਤੇ ਇਹਦੇ ਕਈ ਤਰ੍ਹਾਂ ਦੇ ਕਾਰਨ ਹੈਗੇ ਆ, ਲੱਛਣ ਹੈਗੇ ਆ। ਕੁਛ ਲੋਕਾਂ ਨੂੰ ਆਪਾਂ ਖਾਣ ਪੀਣ ਦਾ ਢੰਗ ਵੀ ਦੱਸਾਂਗੇ।
ਬਵਾਸੀਰ ਦੇ ਜੀ?
ਹਾਂਜੀ ਹਾਂਜੀ, ਬਵਾਸੀਰ
ਮਤਲਬ ਬਵਾਸੀਰ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਡਾ ਸਰੀਰ ਤੁਹਾਨੂੰ ਸਾਫ਼-ਸਾਫ਼ ਸੰਕੇਤ ਕਰਨੇ ਸ਼ੁਰੂ ਕਰ ਦਿੰਦਾ।
ਬਿਲਕੁਲ ਬਿਲਕੁਲ ਫਾਰੂਕੀ ਸਾਹਿਬ, ਬਵਾਸੀਰ ਦਾ ਸਭ ਤੋਂ ਵੱਡਾ ਕਾਰਨ ਹੈਗਾ ਪਹਿਲਾਂ ਤਾਂ ਕਬਜ਼ ਨਹੀਂ ਹੋਣੀ ਚਾਹੀਦੀ। ਜਿਹੜੇ ਬੰਦੇ ਨੂੰ ਕਬਜ਼ ਰਹਿੰਦੀ ਹੈ ਉਹਨੂੰ ਬਵਾਸੀਰ ਸਭ ਤੋਂ ਪਹਿਲਾਂ ਬਵਾਸੀਰ ਹੀ ਹੋਊਗੀ, ਅਗਲੇ ਰੋਗ ਤਾਂ ਬਾਅਦ ਚ ਹੋਣਗੇ। ਤੇ ਇਸ ਤੋਂ ਅੱਗੇ ਜਿੱਦਾਂ ਆਪਾਂ ਖਾਣ ਪੀਣ ਦੀ ਗੱਲ ਕਰ ਲਈਏ, ਜਿਹੜਾ ਲੋਕ ਹੁਣ ਤੁਸੀਂ ਕਹਿ ਰਹੇ ਹੋ ਕੋਈ ਕੁਛ ਪੇਸ਼ੈਂਟ ਆ ਕੇ ਕਹਿੰਦੇ ਅਸੀਂ ਤਾਂ ਮੈਰਿਜ ਤੇ ਗਏ ਸੀ ਤੇ ਘਰ ਆ ਕੇ ਆਰਾਮ ਨਾਲ ਸੌਂ ਗਏ ਖਾ ਪੀ ਕੇ, ਤੇ ਸਵੇਰ ਤੱਕ ਜਿਹੜਾ ਹੈਗਾ ਇੰਨੀ ਜ਼ਿਆਦਾ ਪ੍ਰੋਬਲਮ ਕਿਵੇਂ ਹੋ ਗਈ।
ਉਹਦੇ ਵਿੱਚ ਇਹ ਆ ਫਰੂਕੀ ਸਾਹਿਬ, ਜਿੱਦਾਂ ਠੰਡੇ ਤੋਂ ਗਰਮ ਤੇ ਗਰਮ ਤੋਂ ਠੰਡਾ ਖਾ ਲੈਂਦੇ ਆ, ਉਹ ਵੀ ਬਵਾਸੀਰ ਦਾ ਕਾਰਨ ਬਣਦਾ।
ਗਰਮ ਤੋਂ ਠੰਡਾ, ਠੰਡੇ ਤੋਂ ਗਰਮ, ਮਤਲਬ ਗਰਮ ਗੁਲਾਬ ਜਾਮਣ, ਠੰਡੀ ਆਈਸਕ੍ਰੀਮ।
ਬਿਲਕੁਲ ਬਿਲਕੁਲ।
ਸਾਰੇ ਬੜੇ ਪਤਾ ਨਹੀਂ ਕਿੱਥੋਂ ਰੈਸਪੀਆਂ ਕੱਢੀਆਂ ਹੋਈਆਂ ਨੇ ਜੀ ਅਸੀਂ।
ਹਾਂਜੀ, ਨਾਨ ਵੈਜ ਹੁਣ ਜਿੱਦਾਂ ਮੈਰਿਜ ਦੇ ਵਿੱਚ ਚੱਲ ਰਿਹਾ ਹੁੰਦਾ ਤੇ ਜਿਹੜੇ ਹੈਗੇ ਆ, ਜਿਹੜੇ ਮਰਦ ਹੈਗੇ, ਜਿਹੜੇ ਆਪਣੇ ਭਰਾ ਨੇ, ਉਹ ਪਹਿਲਾਂ ਤਾਂ ਮੀਟ ਵਗੈਰਾ ਖਾਈ ਜਾਂਦੇ ਆ, ਫਿਰ ਉੱਪਰੋਂ ਉੱਠ ਕੇ ਜਿਹੜਾ ਹੈਗਾ ਆਈਸਕ੍ਰੀਮ ਖਾ ਲਈ, ਨਾਲ ਗੁਲਾਬ ਜਾਮੁਨ ਖਾ ਲਿਆ। ਹੁਣ ਗਰਮ ਹੋ ਗਿਆ ਤੇ ਫਿਰ ਠੰਡਾ ਹੋ ਗਿਆ, ਫਿਰ ਗਰਮ ਹੋ ਗਿਆ, ਤੇ ਉਹ ਬਵਾਸੀਰ ਹੀ ਬਣੂਗੀ, ਹੋਰ ਕੀ ਬਣੂਗਾ ਜੀ।
ਅੱਛਾ ਡਾਕਟਰ ਸਾਹਿਬ, ਹੋਰ ਕੀ ਕੀ ਜਿਹੜੇ ਇਹਦੇ ਮਤਲਬ ਅਸੀਂ ਕਹਿ ਲਈਏ ਕਿ ਲੱਛਣ ਹੋਰ ਕੀ ਹੁੰਦੇ ਨੇ, ਕੀ ਹੋਣਾ ਸ਼ੁਰੂ ਹੋ ਜਾਂਦਾ ਜਦੋਂ ਬਵਾਸੀਰ ਦੀ ਸ਼ੁਰੂਆਤ ਹੋਣੀ ਹੁੰਦੀ ਹੈ?
ਬਵਾਸੀਰ ਨਾਲ ਫਰੂਕੀ ਸਾਹਿਬ, ਇੱਕ ਤਾਂ ਇਹ ਨਾ ਪੇਟ ਦਾ ਰੋਗ ਹੀ ਹੈ। ਪਹਿਲਾਂ ਪੇਟ ਖਰਾਬ ਹੁੰਦਾ, ਪੇਟ ਦੇ ਵਿੱਚ ਜਿਹੜਾ ਆਪਾਂ ਖਾਣਾ ਖਾ ਲੈਂਦੇ, ਹਜਮ ਜਦੋਂ ਨਹੀਂ ਹੁੰਦਾ ਤੇ ਇਨਫੈਕਸ਼ਨ ਵਧਣੀ ਸ਼ੁਰੂ ਹੋ ਜਾਂਦੀ ਆ ਤੇ ਉਹ ਬਵਾਸੀਰ ਦਾ ਕਾਰਨ ਬਣ ਜਾਂਦੀ ਆ। ਜਦੋਂ ਆਪਾਂ ਇਹਨੂੰ ਇਗਨੋਰ ਕਰਦੇ ਹਾਂ, ਚੱਲ ਕੋਈ ਗੱਲ ਨਹੀਂ, ਇੱਕ ਜਿੱਦਾਂ ਐਸਿਡ ਦਾ ਕੈਪਸੂਲ ਲੈ ਲੈਂਦੇ ਆ ਜਾਂ ਹਾਜ਼ਮੇ ਵਾਸਤੇ ਕੋਈ ਸਿਰਪ ਪੀ ਲੈਂਦੇ ਆ, ਤੇ ਉਹ ਹੌਲੀ ਹੌਲੀ ਇਗਨੋਰ ਕਰਦੇ ਰਹਿੰਦੇ ਆ। ਜਦੋਂ ਰੋਜ਼ ਖਾਣਾ ਹਜਮ ਨਾ ਹੋਊਗਾ ਤੇ ਅੰਦਰ ਜਿਹੜੀ ਗੱਟ health ਆਪਣੀ ਖਰਾਬ ਹੋ ਜਾਂਦੀ ਹੈ। ਗੱਟ health ਖਰਾਬ ਹੋਣ ਤੋਂ ਬਾਅਦ ਫਿਰ ਆਪਾਂ ਨੂੰ ਬਵਾਸੀਰ ਹੋ ਜਾਂਦੀ ਹੈ।
ਡਾਕਟਰ ਸਾਹਿਬ, ਜਿਹੜੀ ਬਵਾਸੀਰ ਹੈਗੀ ਹੈ, ਕਿਸੇ ਨੂੰ ਕਪੰਦਰ ਹੋਇਆ ਹੈ, ਕਿਸੇ ਨੂੰ ਬਾਦੀ ਹੈ, ਕਿਸੇ ਨੂੰ ਖੂਨੀ ਹੈ, ਕਿਸੇ ਨੂੰ ਮਤਲਬ ਜਿਹੜਾ ਸਾਡਾ ਪਖਾਨੇ ਵਾਲਾ ਰਾਹ ਹੈਗਾ ਉਹ ਥਾਂ ਤੇ ਖੁਰਕ ਹੋਣ ਲੱਗ ਜਾਂਦੀ ਹੈ, ਖਾਰਿਸ਼ ਹੋਣ ਲੱਗ ਜਾਂਦੀ ਹੈ। ਇਹ ਮਤਲਬ ਬਵਾਸੀਰ ਦੇ ਵੀ ਅਲੱਗ-ਅਲੱਗ ਕਿਸਮਾਂ ਨੇ ਜੀ?
ਹਾਂਜੀ ਫਰੂਕੀ ਸਾਹਿਬ, ਅਸੀਂ ਤਾਂ ਗ੍ਰੇਡ ਵਾਈਜ਼ ਇਹਨੂੰ ਗਿਣਦੇ ਹਾਂ। ਜਦੋਂ ਪੇਸ਼ੈਂਟ ਨੂੰ ਡਾਇਗਨੋਸ ਕਰਦੇ ਹਾਂ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਗ੍ਰੇਡ ਦੀ ਉਹਨੂੰ ਬਵਾਸੀਰ ਹੈ। ਅਸੀਂ ਇਹਨੂੰ 4 ਗ੍ਰੇਡ ਦੇ ਵਿੱਚ ਵੰਡਿਆ ਹੈਗਾ। ਜਿਹੜੀ ਫਸਟ ਗ੍ਰੇਡ ਦੀ ਬਵਾਸੀਰ ਹੁੰਦੀ ਹੈ, ਉਹ ਜਿਹੜਾ ਮਾਲਦੁਆਰ ਦੇ ਮਾਸ ਹੁੰਦਾ ਤਾਂ ਆਪਾਂ ਨੂੰ ਜਿਹੜਾ ਅੰਦਰ ਜ਼ਖਮ ਤਾਂ ਹੁੰਦਾ, ਪਰ ਮਾਸ ਅੰਦਰ ਹੀ ਰਹਿੰਦਾ, ਵੀ ਬਾਹਰ ਨਹੀਂ ਨਿਕਲਦਾ। ਜਦ ਆਪਾਂ ਜਾਂਦੇ ਟਾਇਲਟ ਤੇ ਉਹ ਬਾਹਰ ਨਹੀਂ ਆਉਂਦਾ। ਉਹ ਗ੍ਰੇਡ 1 ਬਵਾਸੀਰ ਉਹ ਹੁੰਦੀ ਹੈ। 2 ਨੰਬਰ ਗ੍ਰੇਡ ਜਿਹੜੀ ਗ੍ਰੇਡ 2 ਜਿਹਨੂੰ ਕਹਿੰਦੇ ਆ, ਉਹ ਜਦੋਂ ਆਪਾਂ ਟਾਇਲਟ ਜਾਂਦੇ ਆ ਤੇ ਮਾਸ ਜਿਹੜਾ ਹੈਗਾ ਬਾਹਰ ਆ ਜਾਂਦਾ, ਤੇ ਫਿਰ ਜਦੋਂ ਟਾਇਲਟ ਜਾ ਕੇ ਆਪਾਂ ਆ ਜਾਂਦੇ ਆ ਤੇ ਉਹ ਆਪਣੇ ਆਪ ਅੰਦਰ ਚਲੇ ਜਾਂਦਾ, ਉਹਨੂੰ 2 ਗ੍ਰੇਡ 'ਚ ਆਪਾਂ ਜਿਹੜਾ ਰੱਖਿਆ ਹੈਗਾ। ਜਿਹੜੀ ਥਰਡ ਗ੍ਰੇਡ ਆ, ਥਰਡ ਗ੍ਰੇਡ ਦੇ ਵਿੱਚ ਫਰੂਕੀ ਸਾਹਿਬ ਜਦੋਂ ਅਸੀਂ ਟਾਇਲਟ ਜਾਂਦੇ ਆ ਤੇ ਉਹ ਜਿਹੜਾ ਆਪਣਾ ਮਾਸ ਬਾਹਰ ਆ ਜਾਂਦਾ ਹੈਗਾ, ਉਹ ਫਿਰ ਆਪਣੇ ਆਪ ਅੰਦਰ ਨਹੀਂ ਜਾਂਦਾ, ਅਸੀਂ ਉਹਨੂੰ ਆਪਣੀ ਫਿੰਗਰ ਨਾਲ, ਉਂਗਲੀ ਨਾਲ ਅੰਦਰ ਕਰਦੇ ਜਦੋਂ, ਉਹ ਥਰਡ ਗ੍ਰੇਡ 'ਚ ਆ ਜਾਂਦੀ ਹੈ ਜੀ। ਤੇ ਫੋਰਥ ਗ੍ਰੇਡ ਦੇ ਵਿੱਚ ਜਿਹੜੀ ਬਵਾਸੀਰ ਉਹ ਹੁੰਦੀ ਆ ਜਿਹੜਾ ਮਾਸ ਬਹੁਤ ਜ਼ਿਆਦਾ ਬਾਹਰ ਆ ਜਾਂਦਾ, ਪੁਸ਼ ਜਦੋਂ ਉਹਨੂੰ ਪੁਸ਼ ਕਰਨ ਨਾਲ ਵੀ ਉਹ ਅੰਦਰ ਨਹੀਂ ਜਾਂਦਾ ਹੈਗਾ, ਉਹਦੇ ਵਾਸਤੇ ਫਿਰ ਉਹ ਅੱਗੇ ਦੀ ਅੱਗੇ ਉਹ ਵਧੀ ਜਾਂਦਾ ਹੈਗਾ। ਉਹਨੂੰ ਆਪਾਂ ਪੁਸ਼ ਕਰਕੇ ਅੰਦਰ ਵੀ ਕਰਦੇ ਆ, ਪਰ ਉਹ ਫਿਰ ਬਾਹਰ ਆ ਜਾਂਦਾ। ਉਹ ਫੋਰਥ ਗ੍ਰੇਡ ਜਿਹੜੀ ਬਵਾਸੀਰ ਹੁੰਦੀ ਹੈ।
ਅੱਛਾ ਡਾਕਟਰ ਸਾਹਿਬ, ਫਿਰ ਆਪਰੇਸ਼ਨ ਇਹਨਾਂ ਚੀਜ਼ਾਂ ਦਾ ਨਹੀਂ ਹੱਲ ਹੈ? ਆਪਰੇਸ਼ਨ ਕਰਾ ਲੈਂਦੇ ਨੇ ਜੀ ਬਹੁਤ ਸਾਰੇ ਸਾਡੇ ਜਿਹੜੇ ਸਾਡੀਆਂ ਭੈਣਾਂ ਹੈਗੀਆਂ ਨੇ, ਸਾਡੇ ਭਰਾ ਹੈਗੇ ਨੇ।
ਬਹੁਤ ਵੱਡੀ ਗਲਤੀ ਕਰ ਰਹੇ ਜੀ ਫਰੂਕੀ ਸਾਹਿਬ। ਸਾਡੇ ਕੋਲੇ ਪੇਸ਼ੈਂਟ ਕਈ ਵਾਰੀ ਆ ਜਾਂਦੇ, ਕਹਿੰਦੇ ਜੀ ਤੀਸਰਾ ਆਪਰੇਸ਼ਨ ਹੋ ਗਿਆ ਬਵਾਸੀਰ ਦਾ, ਹੁਣ ਫਿਰ ਹੋ ਗਈ ਸਾਨੂੰ। ਤੇ ਬਵਾਸੀਰ ਦਾ ਆਪਰੇਸ਼ਨ ਕਰਵਾਉਣਾ ਸਭ ਤੋਂ ਵੱਡੀ ਗਲਤੀ ਹੈਗੀ ਆ, ਇਹਦਾ ਆਪਰੇਸ਼ਨ ਨਹੀਂ ਕਰਵਾਉਣਾ ਚਾਹੀਦਾ ਫਰੂਕੀ ਸਾਹਿਬ। ਜੇ ਬਵਾਸੀਰ ਦਾ ਆਪਰੇਸ਼ਨ ਕਰਵਾਇਆ ਪੇਸ਼ੈਂਟ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਜਿਹੜੇ ਹੈਗੇ ਆ ਜ਼ਿਆਦਾ ਸੀਰੀਅਸ ਕੰਡੀਸ਼ਨ 'ਚ ਹੋ ਜਾਂਦੇ, ਪਰ ਕੁਝ ਕੇਸ ਅਸੀਂ ਇੱਦਾਂ ਦੇ ਦੇਖੇ ਜਿਨ੍ਹਾਂ ਨੇ ਬਵਾਸੀਰ ਦੇ ਆਪਰੇਸ਼ਨ ਕਰਵਾਏ, ਉਹਨਾਂ ਨੂੰ ਬਾਅਦ ਦੇ ਵਿੱਚ ਜਿਹੜੀ ਆਪਣੀ ਪੋਟੀ ਵਾਲੀ ਜਗ੍ਹਾ ਤੇ ਕੈਂਸਰ ਹੋ ਗਿਆ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜਾ ਦਰਦ ਹੁੰਦਾ ਜੀ, ਦਰਦ ਬੜਾ ਮਤਲਬ ਖਤਰਨਾਕ ਕਿਸਮ ਦਾ ਦਰਦ ਹੁੰਦਾ ਹੈ ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਪੋਟੀ ਕਰਨ ਲੱਗੇ ਵੀ, ਬੈਠਣ ਲੱਗੇ ਵੀ, ਉੱਠਣ ਲੱਗੇ ਵੀ, ਬੰਦਾ ਨਾ ਢੰਗ ਨਾਲ ਬੈਠ ਸਕਦਾ, ਨਾ ਉੱਠ ਸਕਦਾ, ਨਾ ਟਾਇਲਟ ਜਾ ਸਕਦਾ। ਜਿਹੜਾ ਉਹ ਦਰਦ ਹੈ ਉਹਨੂੰ ਸ਼ਾਂਤ ਕਿਵੇਂ ਕੀਤਾ ਜਾ ਸਕਦਾ? ਕਿਉਂਕਿ ਬਹੁਤ ਵਾਰ ਅਸੀਂ ਦਵਾਈਆਂ ਦਵਾਈਆਂ ਲੈ ਲੈਂਦੇ ਹਾਂ, ਦਰਦ ਘਟ ਜਾਂਦਾ ਪਰ ਉਹਦਾ ਹੋਰ ਬੜੇ ਨੁਕਸਾਨ ਹੋ ਜਾਂਦੇ ਨੇ। ਆਯੁਰਵੇਦ ਦੇ ਵਿੱਚ ਕੁਝ ਹੈ ਜਿਹੜਾ ਦਰਦ ਘਟਾਵੇ ਜੀ?
ਬਿਲਕੁਲ ਫਰੂਕੀ ਸਾਹਿਬ, ਦਰਦ ਤਾਂ ਘਟਾਉਣਾ ਹੀ ਪਏਗਾ, ਅਦਰਵਾਇਜ਼ ਪੇਸ਼ੈਂਟ ਆਪਣੇ ਤੇ ਜਿਹੜਾ ਇੰਨੇ ਦਿਨ ਨਹੀਂ ਆਪਣੇ ਕੋਲ ਟਿਕੇਗਾ, ਉਹ ਜਲਦਬਾਜ਼ੀ ਨਾਲ ਆਪਣੇ ਆਪਰੇਸ਼ਨ ਵੱਲ ਨੂੰ ਜਾਏਗਾ, ਕਿਉਂਕਿ ਇਹਦੀ ਕੰਡੀਸ਼ਨ ਹੀ ਇੱਦਾਂ ਦੀ ਹੁੰਦੀ, ਜਦੋਂ ਦਰਦ ਬਹੁਤ ਜ਼ਿਆਦਾ ਆਵੇ ਆਪਣੇ ਇੱਕ ਘੰਟਾ ਵੀ ਕੱਢਣਾ ਮੁਸ਼ਕਲ ਹੋ ਜਾਂਦਾ।
ਹਾਂਜੀ ਹਾਂਜੀ ਹਾਂ।
ਉਹ ਸਾਰੇ ਅਸੀਂ ਹੱਲ ਕੀਤੇ। ਆਪਣਾ ਇਲਾਜ ਤਾਂ ਨੈਚੁਰਲ ਆ, ਪਰ ਅਸੀਂ ਐਲੋਪੈਥੀ ਤੋਂ ਵੀ ਉੱਪਰ ਮੈਡੀਸਨ ਤਿਆਰ ਕੀਤੀ ਹੈ ਜਿਹੜੀਆਂ ਦਰਦ ਨੂੰ ਇਮੀਡੀਏਟਲੀ ਰੋਕਦੀਆਂ, ਇੰਜੈਕਸ਼ਨ ਤੋਂ ਪਹਿਲਾਂ ਰੋਕਦੀਆਂ। ਉਹ ਵੀ ਤੁਹਾਨੂੰ ਅਸੀਂ ਮੈਡੀਸਨ ਦੇ ਦਰਸ਼ਨ ਕਰਾਵਾਂਗੇ।
ਅੱਛਾ, ਮਤਲਬ ਜਿਹੜੇ ਇੰਜੈਕਸ਼ਨ ਤੋਂ ਪਹਿਲਾਂ ਪਹਿਲਾਂ ਦਰਦ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬਵਾਸੀਰ ਕਰਕੇ ਹੋ ਰਿਹਾ ਹੈ, ਉਹ ਤੁਸੀਂ ਆਪਣੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਖਤਮ ਕਰੋਗੇ?
ਬਿਲਕੁਲ ਬਿਲਕੁਲ ਜੀ। ਜਿਹੜੀ ਅੱਜ ਕੱਲ੍ਹ ਜਿਵੇਂ ਕਹਿੰਦੇ ਸਾਇੰਸ ਤਰੱਕੀ ਕਰ ਰਹੀ ਆ ਤੇ ਸਾਡੀਆਂ ਜਿਹੜੀਆਂ ਇਹ ਪੈਥੀਆਂ ਇਹ ਵੀ ਉਹਦੇ ਬਰਾਬਰ ਹੀ ਚੱਲ ਰਹੀਆਂ, ਉਹ ਤੋਂ ਉੱਪਰ ਚੱਲ ਰਹੀਆਂ ਹੈਗੀਆਂ। ਜੇ ਉਹ ਦਰਦ ਇੰਜੈਕਸ਼ਨ ਨਾਲ ਇੱਕ ਘੰਟੇ 'ਚ ਰੋਕ ਸਕਦੇ ਆ, ਅਸੀਂ ਦਰਦ ਨੂੰ 20 ਮਿੰਟਾਂ 'ਚ ਰੋਕ ਸਕਦੇ ਹਾਂ।
ਕਿਆ ਬਾਤ ਹੈ। ਫਿਰ ਦਿਖਾਓ ਸਾਨੂੰ ਕਿਵੇਂ ਰੋਕਦੇ ਹੋ, ਕਿਸ ਚੀਜ਼ ਨਾਲ ਰੋਕਦੇ ਹੋ 20 ਮਿੰਟਾਂ 'ਚ ਦਰਦ ਤੁਸੀਂ?
ਦਰਦ ਫਰੂਕੀ ਸਾਹਿਬ ਆ ਦੇਖੋ, ਜਿੱਦਾਂ ਰਿੰਡ ਦਾ ਅਰਕ ਹੈਗਾ, ਇਹ ਅਰਕ ਆ, ਇਹ ਕੋਈ ਸਿਰਪ ਨਹੀਂ ਹੈਗਾ।
ਹਾਂਜੀ
ਰਿੰਡ ਦਾ ਲੋਕ ਤੇਲ ਵੀ ਪੀਂਦੇ ਜਿਹੜੇ ਕਬਜ਼ ਨੂੰ ਦੂਰ ਕਰਨ ਲਈ, ਪਰ ਇਹ ਅਰਕ ਹੈਗਾ।
ਹਾਂਜੀ ਹਾਂਜੀ,
ਸਾਨੂੰ ਪੇਸ਼ੈਂਟ ਪੁੱਛਦੇ ਆ ਵੀ ਪਾਇਲਸ ਸਾਨੂੰ ਬਹੁਤ ਜ਼ਿਆਦਾ, ਡਾਕਟਰ ਸਾਹਿਬ ਜੇ ਤਾਂ ਦਰਦ ਰੋਕ ਦੋਗੇ ਠੀਕ, ਭਾਵੇਂ ਮਹੀਨੇ ਨੂੰ ਹੋ ਜਾਏ, ਦੋ ਨੂੰ ਹੋ ਜਾਏ, ਪਰ ਦਰਦ ਸਾਡੀ ਪਹਿਲਾਂ ਰੁਕਣੀ ਚਾਹੀਦੀ ਹੈ, ਅਸੀਂ ਆਪਰੇਟ ਨਹੀਂ ਕਰਵਾਉਂਦੇ।
ਠੀਕ ਹੈ।
ਤੇ ਤੁਸੀਂ ਦੱਸੋ ਆ ਜਾਈਏ? ਮੈਂ ਕਿਹਾ ਆਓ ਤੁਸੀਂ, ਕੋਈ ਗੱਲ ਨਹੀਂ ਹੈਗੀ। ਜੇ ਦਰਦ 20-25 ਮਿੰਟਾਂ 'ਚ ਨਾ ਰੁਕੀ ਤੇ ਦੁਬਾਰਾ ਮੈਡੀਸਨ ਨਾ ਲਿਓ ਫਿਰ।
ਕਿਆ ਬਾਤ ਡਾਕਟਰ ਸਾਹਿਬ, ਬਹੁਤ ਵੱਡੀ ਗੱਲ ਹੈ।
ਹਾਂਜੀ
20-25 ਮਿੰਟਾਂ ਦੇ ਵਿੱਚ ਬਵਾਸੀਰ ਤੋਂ ਹੋਣ ਵਾਲੇ ਦਰਦ ਤੋਂ ਛੁਟਕਾਰੇ ਦੀ ਗੱਲ ਕਰ ਰਹੇ ਹੋ ਤੁਸੀਂ।
ਬਿਲਕੁਲ ਫਰੂਕੀ ਸਾਹਿਬ, ਵੇਖੋ ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿ ਦਿੰਦਾ, ਪੱਥਰੀ ਦਾ ਦਰਦ ਹੋਵੇ, ਗੁਰਦੇ 'ਚ ਪੱਥਰੀ, ਉਹਦਾ ਦਰਦ ਦੇਖੋ ਕਿੰਨਾ ਭਿਆਨਕ ਹੁੰਦਾ।
ਬਹੁਤ ਖਤਰਨਾਕ।
ਉਹਨੂੰ ਅਸੀਂ ਪਹਿਲੀ ਡੋਜ਼ ਨਾਲ ਸ਼ਾਂਤ ਕਰਦੇ ਹਾਂ ਇੱਥੇ।
ਕਿਆ ਬਾਤ,
ਉਹਦੇ ਵਾਸਤੇ ਵੀ ਸਾਡੇ ਕੋਲੇ ਮੈਡੀਸਨ ਹੈ ਕਿ ਦੋ ਬੂੰਦਾਂ ਪਾਵਾਂਗੇ, ਇੱਕ ਘੰਟੇ ਬਾਅਦ ਫੇਰ ਪਾਵਾਂਗੇ, ਬਿਲਕੁਲ ਦਰਦ ਗਾਇਬ ਹੋ ਜਾਏਗਾ।
ਕਿਆ ਬਾਤ।
ਪੱਥਰੀ ਤਾਂ ਬਾਅਦ 'ਚ ਨਿਕਲ ਗਈ, ਮਹੀਨੇ 'ਚ ਨਿਕਲ ਜੂ, ਦੋ 'ਚ ਨਿਕਲ ਜੂ। ਉਸੇ ਤਰ੍ਹਾਂ ਹੀ ਇਹ ਜਿਹੜਾ ਸਾਡਾ ਰਿੰਡ ਦਾ ਅਰਕ ਹੈਗਾ, ਇਹਦੇ ਫਰੂਕੀ ਸਾਹਿਬ ਅਸੀਂ 10 ਤੋਂ 15 ਡ੍ਰੌਪ ਥੋੜ੍ਹੇ ਜਿਹੇ ਪਾਣੀ 'ਚ ਪਾ ਕੇ ਇੱਥੇ ਪਿਲਾ ਦਿੰਦੇ ਹਾਂ।
ਠੀਕ ਹੈ,
ਉਹਨੂੰ 20 ਮਿੰਟ ਹੋ ਕੇ ਬੈਠ ਜਾ, 20 ਮਿੰਟ ਬਾਅਦ ਜਿਹੜੀ ਬਵਾਸੀਰ ਦੀ ਦਰਦ ਉਹਦੀ ਗਾਇਬ ਹੋ ਜਾਂਦੀ ਹੈ।
ਠੀਕ ਹੈ।
ਜਿਹਨੂੰ ਉਹ ਸ਼ਾਂਤ ਕਰਨ ਲਈ ਰੋਜ਼ ਇੰਜੈਕਸ਼ਨ ਲਵਾਉਂਦੇ ਜੀ, ਮੈਂ ਹਾਂਜੀ ਪਹਿਲਾਂ ਇੰਜੈਕਸ਼ਨ ਲਵਾ ਲਵਾਂ ਫਿਰ ਮੈਂ ਤੁਹਾਡੇ ਨਾਲ ਚੱਲਦਾ ਹੈਗਾ।
ਹਾਂਜੀ ਹਾਂ,
ਮੋਟਰਸਾਈਕਲ 'ਤੇ ਬੈਠਦੇ, ਕਾਰ 'ਚ ਬੈਠਣ ਲੱਗੇ ਵੀ ਦਰਦ ਹੁੰਦੀ ਹੈ, ਪਹਿਲਾਂ ਇੰਜੈਕਸ਼ਨ ਲਵਾਉਂਦੇ ਆ। ਉਹਦੇ ਵਾਸਤੇ ਅਸੀਂ ਬਸ ਇਹਦੀਆਂ 10 ਤੋਂ 15 ਬੂੰਦਾਂ ਨੂੰ ਪਿਲਾ ਦੇਣੀਆਂ, 20-25 ਮਿੰਟ 'ਚ ਉਹਦਾ ਦਰਦ ਬਿਲਕੁਲ ਗਾਇਬ ਹੋ ਜਾਂਦਾ।
ਕਿਆ ਬਾਤ,
ਫਿਰ ਅੱਗੇ ਅਸੀਂ ਇਹਨੂੰ ਮੈਡੀਸਨ ਦੇ ਦਿੰਦੇ ਨਾਲ।
ਕਿਆ ਬਾਤ।
ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਅੱਜ ਇਹ ਜੜੀ ਬੂਟੀਆਂ ਰੱਖੀਆਂ ਨੇ ਦੋ, ਇਹ ਛੋਟੇ ਛੋਟੇ ਬੀਜ ਹੈਗੇ। ਡਾਕਟਰ ਸਾਹਿਬ, ਇਹ ਕੀ ਆਈਟਮ ਹੈਗੀ ਹੈ? ਇਹਦੇ ਨਾਲ ਤੁਸੀਂ ਅੱਜ ਕਹਿ ਰਹੇ ਹੋ ਵੀ ਛੁਟਕਾਰਾ ਦਿਵਾਉਣਾ ਹੈ ਬਵਾਸੀਰ ਤੋਂ?
ਹਾਂਜੀ, ਇਹ ਦੋ ਹਰਬਸ ਨੇ ayurveda ਦੀਆਂ। ਇਹ ਹੈਗਾ ਜਿਹੜਾ ਆਪਣਾ ਤਾਰਾ ਮੀਰਾ ਤੇ ਆਹ ਹੈਗਾ ਕੂੜਾ ਸੱਕ।
ਕਿਹੜਾ ਸੱਕ ਜੀ?
ਕੂੜਾ ਸੱਕ ਆ ਜੀ।
ਕੂੜਾ ਸੱਕ।
ਹਾਂਜੀ, ਇਹ ਬਵਾਸੀਰ ਨੂੰ ਮਿਟਾਉਣ ਵਾਸਤੇ ਇਸ ਤੋਂ ਉੱਪਰ ਕੋਈ ਔਸ਼ਧੀ ਨਹੀਂ ਹੈਗੀ, ਸਭ ਤੋਂ ਟੌਪ ਕਲਾਸ ਦੀ ਔਸ਼ਧੀ ਹੈ। ਹਾਂਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜੇ ਇਹ ਨੁਸਖੇ ਫਾਰਮੂਲੇ ਹੁੰਦੇ ਨੇ, ਬਹੁਤ ਵਾਰ ਹੁੰਦੇ ਜੀ, ਕਈਆਂ ਨੂੰ ਫਰਕ ਪਾਉਂਦੇ ਨੇ, ਕਈਆਂ ਨੂੰ ਬਹੁਤ ਘੱਟ ਫਰਕ ਪਾਉਂਦੇ ਨੇ, ਕਈ ਕਹਿੰਦੇ ਨੇ ਸਾਡੇ ਤਾਂ ਬਾਰੇ ਨਿਆਰੇ ਹੋ ਗਏ ਤੁਹਾਡਾ ਨੁਸਖਾ ਫਾਰਮੂਲਾ ਲੈਣ ਨਾਲ। ਉਹ ਕੀ ਕੰਡੀਸ਼ਨਾਂ ਹੁੰਦੀਆਂ ਨੇ ਜੀ ਫਿਰ?
ਨੁਸਖੇ ਫਰੂਕੀ ਸਾਹਿਬ 100% ਲੋਕਾਂ ਨੂੰ ਫਾਇਦਾ ਤਾਂ ਨਹੀਂ ਕਰਦੇ ਹੈਗਾ। ਇੰਨਾ ਹੈਗਾ ਵੀ ਜਦੋਂ ਜੇ ਮੰਨ ਲਓ ਇਹਦੀ ਰੇਸ਼ੋ ਇੰਨੀ ਹੁੰਦੀ ਹੈ, ਜੇ 100 ਬੰਦੇ ਨੇ ਵਰਤ ਲਿਆ ਤੇ 20 ਜਾਂ 25 ਬੰਦੇ ਤਾਂ ਠੀਕ ਬਿਲਕੁਲ ਹੋ ਹੀ ਜਾਂਦੇ ਨੁਸਖੇ।
ਤੇ ਫਿਰ ਜਿਹੜੇ 75 ਨੇ ਜੀ?
ਹਾਂਜੀ, ਜਿਹੜੇ ਫਿਰ ਜਿਹੜੇ 75% ਲੋਕ ਹੁੰਦੇ ਆ, ਉਹਨਾਂ ਵਾਸਤੇ ਫਿਰ ਕੁਛ ਕੋ ਟਾਈਮ ਨਹੀਂ ਹੁੰਦਾ। 75% 'ਚ ਇਹ ਵੀ ਹੁੰਦੇ ਨੇ ਵੀ ਕਈਆਂ ਕੋਲ ਟਾਈਮ ਇਹਨੂੰ ਕਹਿੰਦੇ ਕੋਈ ਮੈਡੀਸਨ ਹੈਗੀ ਆ ਤੇ ਸਾਨੂੰ ਦੇ ਦਿਓ, ਅਸੀਂ ਜਿਹੜਾ ਠੀਕ ਹੋ ਜਾਈਏ, ਸਾਡੇ ਵੀ ਜੌਬ ਵਾਲੇ ਆ ਕੋਈ।
ਮਤਲਬ ਉਹਨਾਂ ਦੀ ਜਿਹੜੀ ਪ੍ਰੋਬਲਮ ਹੈਗੀ ਉਹ ਵਧੀ ਇੰਨੀ ਜ਼ਿਆਦਾ ਹੁੰਦੀ ਹੈ।
ਹਾਂਜੀ, ਵਧੀ ਜ਼ਿਆਦਾ ਹੁੰਦੀ। ਜਿਹੜੀ ਜ਼ਿਆਦਾ ਵਧੀ ਪ੍ਰੋਬਲਮ, ਜਿੱਦਾਂ 4th grade ਦੀ ਗੱਲ ਕੀਤੀ ਆ, ਉਹਦੇ ਵਾਸਤੇ ਆ ਦੇਖੋ ਸਾਡੀ ਪਾਇਲਸ ਕੇਅਰ ਕਿੱਟ ਆ। ਤੇ ਇਹ ਫਰੂਕੀ ਸਾਹਿਬ ਇਹ ਕਿੱਟ ਦਾ ਇਹ ਹੈਗਾ ਵਾ, ਇਹ ਬਵਾਸੀਰ ਨੂੰ ਵੀ ਠੀਕ ਕਰੂਗੀ, ਜਿੱਦਾਂ ਫਿਸਤੋਲਾ ਜਿਹਨੂੰ ਫਿਸ਼ਰ ਕਹਿ ਦਿੰਦੇ ਆ, ਭਗੰਦਰ ਜੜ੍ਹਾਂ ਵਾਲਾ ਫੋੜਾ, ਉਹਨੂੰ ਵੀ ਇਹ ਬਿਲਕੁਲ ਠੀਕ ਕਰੂਗੀ। ਜੜ੍ਹਾਂ ਵਾਲੇ ਫੋੜੇ ਜਿਹੜੇ ਹੁੰਦਾ ਨਾ ਇਹ ਫਿਸਤੋਲਾ ਫਰੂਕੀ ਸਾਹਿਬ, ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ, ਕਿਉਂਕਿ ਇਹਦੇ ਵਿੱਚੋਂ ਜਿਹੜਾ ਹੈਗਾ ਉਹ ਮਾਦਾ ਰਿਸਦਾ ਹੀ ਰਹਿੰਦਾ, ਵਾਰ-ਵਾਰ ਸਾਫ਼ ਕਰਨਾ ਪੈਂਦਾ, ਵਾਰ-ਵਾਰ ਸਾਫ਼ ਕਰਨਾ ਪੈਂਦਾ। ਉਹਨੂੰ ਇਹ 10 ਤੋਂ 10 ਕੁ ਦਿਨਾਂ ਦੇ ਵਿੱਚ ਵਿੱਚ ਬਿਲਕੁਲ ਜਿਹੜਾ ਮਾਦਾ ਵਗਣਾ ਜਿਹੜਾ ਬੰਦ ਹੋ ਜਾਂਦਾ। ਤੇ ਬਵਾਸੀਰ ਤਾਂ 10-15 ਦਿਨਾਂ 'ਚ ਠੀਕ ਕਰ ਦਿੰਦੀ, ਬਾਕੀ ਵਗਣਾ ਜਿਹੜਾ ਮਾਦਾ ਉਹ 10-12 'ਚ ਬੰਦ ਹੋ ਜੂ। ਤੇ ਅਸੀਂ ਵੈਸੇ ਟਰੀਟਮੈਂਟ ਇਹਦਾ ਜਿਹੜਾ ਹੈਗਾ 3 ਮਹੀਨੇ ਦੇ ਕਰਵਾਉਂਦੇ ਆ। 3 ਮਹੀਨੇ 'ਚ ਜੜ੍ਹ ਤੋਂ ਸ਼ੂਗਰ ਜਿਹੜੀ ਇਹ ਪਾਇਲਸ ਜਿਹੜੀ ਬਵਾਸੀਰ ਚਲੀ ਜਾਂਦੀ ਆ, ਇਹ ਫਿਰ ਦੁਬਾਰਾ ਨਾ ਆਊਗੀ ਤੇ ਨਾ ਲੋੜ ਪੈਣੀ, ਨਾ ਇਹਦੀ ਆਪਰੇਸ਼ਨ ਦੀ ਲੋੜ ਪੈਂਦੀ।
ਡਾਕਟਰ ਸਾਹਿਬ, ਤੁਸੀਂ ਤਾਂ ਕਹਿ ਰਹੇ ਸੀ ਵੀ ਅੱਜ ਤੁਹਾਨੂੰ ਇਸ ਤਰ੍ਹਾਂ ਦਾ ਨੁਸਖਾ ਦੇਣਾ ਕਿ 10 ਦਿਨਾਂ 'ਚ ਬਵਾਸੀਰ ਤੁਸੀਂ ਭੁੱਲ ਜਾਓਗੇ ਵੀ ਕਦੇ ਤੁਹਾਨੂੰ ਬਵਾਸੀਰ ਵੀ ਹੋਈ ਸੀ। ਉਹ ਕਿਹੜਾ ਇਹੀ ਨੁਸਖਾ ਜੀ?
ਹਾਂਜੀ, ਇਹੀ ਨੁਸਖਾ। ਹਾਂਜੀ, ਇਹ ਆਪਣੀ ਕਿੱਟ ਹੈਗੀ, ਪਾਇਲਸ ਕਿੱਟ ਆ। ਇਹਦੇ ਚ ਆਹ ਦੇਖੋ ਜਿੱਦਾਂ 4 ਮੈਡੀਸਨ ਹੈਗੀਆਂ। ਮੈਂ ਤਾਂ ਇਹ ਲੋਕਾਂ ਨੂੰ ਸੁਜੈਸਟ ਕਰਦਾ ਵੀ ਆਪਰੇਸ਼ਨ ਨਾ ਕਰਵਾਓ, ਸਾਡੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਇਹ ਕੰਮ ਨਾ ਕਰੋ। ਤੁਹਾਡੀ ਜਿਹੜਾ ਨੈਚੁਰਲ ਤਰੀਕੇ ਨਾਲ ਅਸੀਂ ਬਵਾਸੀਰ ਜੜ੍ਹ ਤੋਂ ਹੀ ਖਤਮ ਕਰਦੇ ਆ। ਇਹ 4 ਮੈਡੀਸਨ ਹੈਗੀਆਂ ਫਰੂਕੀ ਸਾਹਿਬ, ਇਹਦੀਆਂ 20-20 ਡ੍ਰੌਪ ਚਾਰਾਂ ਚੋਂ ਲੈਣੇ ਆ 10-10 ਮਿੰਟ ਦੇ ਫਰਕ ਨਾਲ। ਬਵਾਸੀਰ 10 ਦਿਨਾਂ 'ਚ ਗਾਇਬ ਹੋ ਜਾਂਦੀ ਆ। ਜਿਹੜਾ ਦਰਦ ਨੂੰ ਤਾਂ ਰੋਕਣ ਵਾਸਤੇ ਆਪਾਂ ਰਿੰਡ ਦਾ ਤੇਲ, ਜਿਹੜਾ ਰਿੰਡ ਦਾ ਅਰਕ ਕਹਿ ਤਾ, ਬਾਕੀ ਇਹ ਜਿਹੜੀ ਹੈਗੀ ਆ 10 ਦਿਨਾਂ 'ਚ ਪਾਇਲਸ ਨੂੰ ਬਿਲਕੁਲ ਠੀਕ ਕਰ ਦਿੰਦੀ, ਜਿਹੜੇ ਮੱਸੇ ਵਗੈਰਾ ਉਹ ਸਾਰੇ ਠੀਕ ਹੋ ਜਾਣਗੇ। ਬਾਕੀ 3 ਮੰਥ ਕੰਟੀਨਿਊ ਕਰ ਲਾਂਗੇ, ਜੜ੍ਹ ਤੋਂ ਜਾਏਗੀ, ਕਿਸੇ ਆਪਰੇਸ਼ਨ ਦੀ ਲੋੜ ਨਹੀਂ ਹੈਗੀ।
ਕਿਆ ਬਾਤ। ਅੱਛਾ ਡਾਕਟਰ ਸਾਹਿਬ, ਤੇ ਫਿਰ ਹੁਣ ਆਖਰ ਦੇ ਵਿੱਚ ਜਿਹੜਾ ਤੁਸੀਂ ਨੁਸਖਾ ਫਾਰਮੂਲੇ ਦੀ ਗੱਲ ਕੀਤੀ ਹੈ, ਉਹ ਨੁਸਖਾ ਫਾਰਮੂਲਾ ਕੀ ਹੈ, ਇਹਨੂੰ ਕਿਵੇਂ ਬਣਾਉਣਾ ਹੈ, ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਹੈ, ਇਹ ਵੀ ਦੱਸ ਦਿਓ।
ਹਾਂਜੀ, ਇਹਨੂੰ ਫਰੂਕੀ ਸਾਹਿਬ ਆਪਾਂ ਫਿਰ ਜਿੱਦਾਂ ਆਹ ਕੂੜਾ ਸੱਕ ਹੈਗਾ, ਇਹਨੂੰ ਬਰਾਬਰ ਮਾਤਰਾ 'ਚ ਲੈ ਲੈਣਾ ਹੈਗਾ, ਇਹਦੇ 'ਚ ਪਾ ਲੈਣਾ ਜਿੱਦਾਂ ਆਹ ਦੇਖੋ, ਬਰਾਬਰ ਮਾਤਰਾ 'ਚ ਜੇ 50 ਗ੍ਰਾਮ, ਦਰਸ਼ਕਾਂ ਨੂੰ ਬੇਨਤੀ ਹੈ ਵੀ ਕੂੜਾ ਸੱਕ ਲੈਣਾ ਤੇ 50 ਗ੍ਰਾਮ ਇਹ ਲੈਣਾ, ਬਰਾਬਰ ਮਾਤਰਾ 'ਚ ਪਾਉਣਾ ਹੈਗਾ।
ਇਹ ਕਰੂਗਾ ਕੀ ਜੀ ਕੂੜਾ ਸੱਕ?
ਕੂੜਾ ਸੱਕ ਬਵਾਸੀਰ ਨੂੰ ਜੜ੍ਹ ਤੋਂ ਖਤਮ ਕਰੂਗਾ ਜੀ। ਬਹੁਤ ਇਹ ਤੋਂ ਅੱਗੇ ਵੀ ਦੱਸਿਆ ਦੁਨੀਆ ਤੇ ਇਹ ਬਵਾਸੀਰ ਨੂੰ ਠੀਕ ਕਰਨ ਵਾਲੀ ਇਹ ਤੋਂ ਵੱਡੀ ਔਸ਼ਧੀ ਕੋਈ ਨਹੀਂ ਹੈਗੀ।
ਠੀਕ ਹੈ
ਆਹ ਲਓ, ਇਹ ਹੋ ਗਿਆ, ਇੰਨਾ ਕੀ ਨਾਲ ਆਪਾਂ ਤਾਰਾ ਮੀਰਾ ਪਾ ਲੈਣਾ।
ਜੀ।
ਆਹ ਦੇਖੋ,
ਤਾਰਾ ਮੀਰਾ ਕੀ ਕਰੂਗਾ ਜੀ?
ਤਾਰਾ ਮੀਰਾ ਬਵਾਸੀਰ ਨੂੰ ਬਿਲਕੁਲ ਠੀਕ ਕਰੂਗਾ। ਇਹ ਕਾਫੀ ਸਾਰੇ ਇਹਦੇ ਵਿੱਚ anti fungal, anti infection ਜਿਹੜੇ ਗੁਣ ਹੁੰਦੇ ਆ, ਜ਼ਖਮ ਨੂੰ ਠੀਕ ਕਰਨ ਦਾ ਜਿਹੜਾ ਗੁਣ ਰੱਖਦਾ ਤਾਰਾ ਮੀਰਾ, ਤਾਂ ਕਰਕੇ।
ਇਹ ਉਹੀ ਤਾਰਾ ਮੀਰਾ ਜਿਹੜਾ ਸੀ ਆਪਾਂ ਆਪਣੇ ਪਸ਼ੂਆਂ ਨੂੰ ਦਿੰਨੇ ਜੀ, ਡੰਗਰਾਂ ਨੂੰ ਦਿੰਨੇ ਆ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਉਹੀ ਤਾਰਾ ਮੀਰਾ ਇਹ। ਤੇ ਬਾਕੀ ਇਹਦੇ ਨਾਲ
ਕਿਆ ਬਾਤ ਹੈ। ਤੁਸੀਂ ਦੇਖੋ ਵੀ ਕਿਸੇ ਵੇਲੇ ਜਦੋਂ ਪਸ਼ੂਆਂ 'ਚ ਵਾਤ ਵੱਧ ਜਾਂਦੀ ਸੀ ਨਾ, ਉਸ ਵੇਲੇ ਸਾਡੇ ਬਜ਼ੁਰਗ ਤਾਰਾ ਮੀਰਾ ਦਿੰਦੇ ਹੁੰਦੇ ਸੀ, ਤੇ ਹੁਣ ਸਾਨੂੰ ਇਹ ਤਾਰਾ ਮੀਰੇ ਦੀ ਸਾਨੂੰ ਵੀ ਜ਼ਰੂਰਤ ਪੈਣੀ ਸ਼ੁਰੂ ਹੋ ਗਈ ਹੈ। ਠੀਕ ਹੈ ਜੀ, ਇਹ ਬਰਾਬਰ ਮਾਤਰਾ 'ਚ ਲੈ ਲਿਆ।
ਬਰਾਬਰ ਮਾਤਰਾ 'ਚ ਲੈ ਲਿਆ, ਇਹਨੂੰ ਆਪਾਂ ਹੁਣ ਗ੍ਰਾਈਂਡ ਕਰ ਲੈਣਾ ਹੈਗਾ।
ਜੀ।
ਲਓ ਜੀ, ਇਹਨੂੰ ਆਪਾਂ ਹੁਣ ਕੱਢ ਕੇ ਤੇ ਇਦਾਂ ਆਪਾਂ ਇਹਦੇ ਵਿੱਚ ਪਾ ਲੈਣਾ, ਕੌਲੀ ਦੇ ਵਿੱਚ ਪਾ ਲਿਆ ਆਪਾਂ।
ਠੀਕ ਹੈ ਜੀ,
ਆਹ ਦੇਖੋ, ਫਿਰ ਇਹਦਾ ਆਪਾਂ ਫਰੂਕੀ ਸਾਹਿਬ ਇੰਨਾ ਕੁ ਲੈਣਾ ਹੈ, ਇੱਕ ਚਮਚ ਲੈਣਾ ਹੈਗਾ।
ਠੀਕ ਹੈ, ਇੱਕ ਚਮਚਾ ਲੈ ਲਿਆ। ਠੀਕ ਹੈ,
ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਲੈਣਾ, ਸਵੇਰੇ ਸ਼ਾਮ 2 ਟਾਈਮ ਲੈਣਾ।
ਠੀਕ ਹੈ।
ਇਹ ਵੀ 10 ਦਿਨ ਦੇ ਵਿੱਚ ਵਿੱਚ ਫਰੂਕੀ ਸਾਹਿਬ ਬਵਾਸੀਰ ਨੂੰ ਜੜ੍ਹ ਤੋਂ ਠੀਕ ਕਰ ਦੇਗਾ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਨੁਸਖਾ ਫਾਰਮੂਲਾ ਹੈ 10 ਦਿਨਾਂ ਦੇ ਵਿੱਚ ਰਾਹਤ ਮਿਲਣੀ ਬਵਾਸੀਰ ਤੋਂ ਸ਼ੁਰੂ ਹੋ ਜਾਂਦੀ ਹੈ। ਪਰ ਡਾਕਟਰ ਸਾਹਿਬ, ਜਿਹੜੇ ਸਾਡੇ ਦਰਸ਼ਕ ਹੈਗੇ ਨੇ ਦੇਖਣ ਵਾਲੇ, ਜੇ ਇਸ ਤਰੀਕੇ ਨਾਲ ਉਹ ਇਸਤੇਮਾਲ ਕਰਦੇ ਨੇ, ਪਰਹੇਜ਼ ਕਿਸ ਚੀਜ਼ ਦਾ ਚਾਹੀਦਾ?
ਪਰਹੇਜ਼ ਜਿੱਦਾਂ ਆਪਾਂ ਅੱਗੇ ਵੀ ਦੱਸਿਆ ਫਰੂਕੀ ਸਾਹਿਬ ਵੀ ਠੰਡੇ ਤੋਂ ਗਰਮ ਨਹੀਂ ਖਾਣਾ, ਨਾ ਗਰਮ ਤੋਂ ਠੰਡਾ ਖਾਣਾ, ਵੈਸੇ ਹੀ ਸਾਰਿਆਂ ਲਈ ਇਹ ਸਾਡੀ ਬੇਨਤੀ ਹੈ। ਤੇ ਜਿੱਦਾਂ ਪੇਟ ਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ, ਇਹਦੇ ਵਾਸਤੇ ਕਬਜ਼ ਨਹੀਂ ਹੋਣੀ ਚਾਹੀਦੀ। ਜੇ ਕਬਜ਼ ਹੋਊਗੀ ਤੇ ਦੁਬਾਰਾ ਫਿਰ ਬਵਾਸੀਰ ਦੇ ਚਾਂਸ ਹੋ ਜਾਂਦੇ ਆ।
ਕੂੜਾ ਸੱਕ ਕਰੂਗਾ ਜੀ ਪੇਟ ਸਾਫ਼?
ਕੂੜਾ ਸੱਕ ਤਾਂ ਫਰੂਕੀ ਸਾਹਿਬ ਬਹੁਤ ਸ਼ਕਤੀਸ਼ਾਲੀ ਔਸ਼ਧੀ ਹੈਗੀ ਆ। ਇਹ ਦੁਨੀਆ ਤੇ ਅੱਗੇ ਵੀ ਕਿਹਾ, ਦੁਨੀਆ ਤੇ ਇਸ ਤੋਂ ਵੱਧ ਕੋਈ ਔਸ਼ਧੀ ਨਹੀਂ ਹੈਗੀ ਬਵਾਸੀਰ ਨੂੰ ਠੀਕ ਕਰਨ ਵਾਲੀ, ਤੇ ਪੇਟ ਦੇ ਰੋਗਾਂ ਨੂੰ ਵੀ ਸਭ ਤੋਂ ਜ਼ਿਆਦਾ ਇਹ ਠੀਕ ਕਰਦੀ ਹੈ।
ਠੀਕ ਕਰਦੀ ਕੀ, ਪੇਟ 'ਚ ਜਾ ਕੇ ਕੀ ਕਰਦੀ ਹੈ?
ਪੇਟ ਜਾ ਕੇ ਫਰੂਕੀ ਸਾਹਿਬ ਇਹ ਜਿਹੜਾ ਹੈਗਾ ਇਹਦੇ ਡਿਊਰੇਟਿਕ ਇੱਕ ਤਾਂ ਪ੍ਰੋਪਰਟੀ ਹੈਗੀ ਆ, ਤੇ ਇੱਕ ਮੈਟਾਬੋਲਿਜ਼ਮ ਨੂੰ ਇਹ ਤੇਜ਼ ਕਰਦੀ ਹੈ, ਜਿੱਦਾਂ ਆਪਾਂ ਕਹਿੰਦੇ ਹਾਜ਼ਮਾ ਇਹਦੇ ਨਾਲ ਤੇਜ਼ ਹੋ ਜਾਂਦਾ।
ਠੀਕ ਹੈ ਜੀ। ਜੀ ਜੀ ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਦੇਖੋ, ਡਾਕਟਰ ਸਾਹਿਬ ਨੇ ਕਿਹਾ ਹੈ ਕਿ ਜਿਹੜਾ ਤਾਰਾ ਮੀਰਾ ਔਰ ਕੂੜਾ ਸੱਕ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਇੱਕ ਚਮਚਾ ਜਿਹੜਾ ਅਸੀਂ ਸਵੇਰੇ ਸ਼ਾਮ, ਸਵੇਰੇ ਖਾਲੀ ਪੇਟ ਲਵਾਂਗੇ?
ਨਹੀਂ ਜੀ, ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ, ਸਵੇਰੇ ਵੀ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ, ਸ਼ਾਮ ਨੂੰ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ।
ਸਵੇਰੇ ਵੀ? ਜੀ। ਸੋ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਸਵੇਰੇ ਸ਼ਾਮ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਜਦੋਂ ਵੀ ਅਸੀਂ ਇਹਦਾ ਲੈਣਾ ਇਸਤੇਮਾਲ ਕਰਨਾ ਸ਼ੁਰੂ ਕਰ ਦਾਂਗੇ ਤਾਂ ਇਸ ਦੇ ਆਪਣੇ ਆਪਣੇ ਬਹੁਤ ਜ਼ਿਆਦਾ ਫਾਇਦੇ ਹੈਗੇ ਜਿਹੜੇ ਪਾਇਲਸ ਵਾਲੇ ਮਰੀਜ਼ ਨੂੰ ਹੋਣਗੇ। ਸੋ ਹੁਣ ਕੁਝ ਕੁ ਮਰੀਜ਼ ਹੈਗੇ ਨੇ ਜਿਹੜੇ ਸਾਡਾ ਇੰਤਜ਼ਾਰ ਕਰ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ ਕੀ ਪਰੇਸ਼ਾਨੀ ਲੈ ਕੇ ਆਏ ਸੀ ਤੇ ਹੁਣ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਦੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਉਹਨਾਂ ਨੂੰ ਕਿੰਨਾ ਕੁ ਇੱਥੇ ਆ ਕੇ ਫਰਕ ਪਿਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਲਜੀਤ ਖਾਨ ਜੀ।
ਬਲਜੀਤ ਖਾਨ।
ਹਾਂਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਹਰੀਕਿਆਂ ਤੋਂ, ਹਰੀਕੇ ਕਲਾਂ ਮੁਕਤਸਰ ਕੋਲੇ ਜੀ।
ਅੱਛਾ, ਮੁਕਤਸਰ ਕੋਲੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਬਾਪੂ ਜੀ?
ਬਵਾਸੀਰ ਸੀ।
ਬਵਾਸੀਰ ਸੀ।
ਹਾਂਜੀ।
ਮਤਲਬ ਕੀ ਪ੍ਰੋਬਲਮ ਸ਼ੁਰੂ ਕਿਵੇਂ ਹੋਈ ਸੀ ਤੁਹਾਨੂੰ?
ਐਂ ਵੀ ਪਤਾ ਨਹੀਂ ਮਿਰਚ ਮੁਰਚ ਤੋਂ ਕਿਤੇ ਜ਼ਿਆਦਾ ਜੂਦੇ ਖਾਣ ਨਾਲ ਹੋ ਗਈ ਮਤਲਬ।
ਅੱਛਾ, ਤੇ ਫਿਰ
ਹਾਂਜੀ। ਦਵਾਈ ਹੋਰ ਬਹੁਤ ਬਹੁਤ ਥਾਵਾਂ ਤੋਂ ਲਈ ਸੀ।
ਕਿੱਥੋਂ ਕਿੱਥੋਂ ਲਈ?
ਬਾਬਾ ਹਰਿਆਣੇ ਜੋ ਰਾਜਸਥਾਨ ਚੋਂ ਲਈ ਮੇਰੀ ਭੈਣ ਉੱਧਰ ਤੇ ਨਹੀਂ, ਫਿਰ ਇੱਥੇ ਤੁਹਾਨੂੰ ਦੱਸ ਪਾਈ, ਇਹਦੇ ਕੋਲ ਲੈ ਦਵਾਈ ਲੈਣ।
ਅੱਛਾ ਅੱਛਾ ਅੱਛਾ,
ਪਹਿਲੀ ਵਾਰ ਮੈਨੂੰ ਫਰਕ ਪੈ ਗਿਆ, ਮੈਂ ਤੀਜੀ ਵਾਰ ਲੈਣ ਆਇਆ ਤੋਂ।
ਤੀਜੀ ਵਾਰ ਲੈਣਾ।
ਹਾਂਜੀ।
ਅੱਛਾ, ਤੇ ਹੁਣ ਕਿਸੇ ਤਰ੍ਹਾਂ ਦੀ ਕੋਈ ਤਕਲੀਫ, ਕੋਈ ਦਰਦ, ਕੋਈ ਬਲੀਡਿੰਗ ਕਿਸੇ
ਨਾ ਜੀ, ਨਾ ਜੀ, ਕੋਈ ਨਾ, ਨਾ ਜੀ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਹੈ?
ਨਾ ਜੀ।
ਅੱਛਾ, ਸ਼ੁਰੂ ਕਿਦੋਂ ਹੋਈ ਸੀ ਪ੍ਰੋਬਲਮ ਇਹ, ਕਿੰਨੇ ਸਾਲ ਹੋ ਗਏ?
ਵਾਹਵਾ ਸਾਲ ਹੋ ਗਏ ਜੀ, 15-16 ਸਾਲ ਹੋ ਗਏ ਨੇ।
15-16 ਸਾਲ ਦੀ ਪ੍ਰੋਬਲਮ ਸੀ।
ਹਾਂਜੀ।
ਉਹਦੇ ਫਿਰ ਡਾਕਟਰ ਨੂੰ ਨਹੀਂ ਦਿਖਾਇਆ ਕਿਸੇ ਨੂੰ? ਡਾਕਟਰ ਤਾਂ ਕਹਿੰਦੇ ਵੀ ਆਪਰੇਸ਼ਨ ਆਪਰੇਸ਼ਨ ਕਰਾ ਲਓ।
ਨਹੀਂ ਨਹੀਂ ਜੀ ਕਰਾਇਆ, ਮੈਂ ਡਰਦੇ ਨੇ, ਗਰੀਬ ਬੰਦੇ ਸੀ ਅਸੀਂ, ਦਵਾਈ ਖਾਈ ਗਏ ਮਾੜੀ ਮੋਟੀ ਲੈ ਗਏ ਵੀ ਉਵੇਂ ਤੁਰੇ ਫਿਰਦੇ ਰਹੇ ਮਤਲਬ।
ਅੱਛਾ ਅੱਛਾ, ਮਤਲਬ ਫਿਰ ਕੀ ਦਿੱਤਾ ਇਹਨਾਂ ਨੇ, ਡਾਕਟਰ ਸਾਹਿਬ ਨੇ ਕੀ ਦਿੱਤਾ ਸੀ?
ਹਾਂਜੀ। ਦਵਾਈ ਦਿੱਤੀ ਸੀ ਦੇਸੀ, ਆਹ ਦੇਸੀ ਦਵਾਈ ਦਿੱਤੀ ਸੀ।
ਕਿਹੜੀ? ਅੱਛਾ, ਦੇਸੀ ਦਵਾਈ ਦਿੱਤੀ ਸੀ ਬੂੰਦਾਂ ਵਾਲੀ।
ਹਾਂਜੀ ਹਾਂਜੀ।
ਅੱਛਾ ਅੱਛਾ, ਤੇ ਕਿੰਨਵੇਂ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਬਾਪੂ ਜੀ?
ਮੈਨੂੰ ਜੀ ਜੋ ਮੈਂ ਲੱਗਿਆ ਮੈਂ 15 ਦਿਨਾਂ ਬਾਅਦ ਫਰਕ ਪੈਣ ਲੱਗ ਪਿਆ, 20 ਦਿਨਾਂ ਠੀਕ ਹੋ ਗਿਆ ਸੀ ਮਤਲਬ।
15 ਦਿਨਾਂ ਬਾਅਦ ਫਰਕ ਪੈਣ ਲੱਗ ਗਿਆ।
ਹਾਂਜੀ ਹਾਂਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ ਨੇ ਕੀ ਕਿਹਾ ਵੀ ਕਿੰਨੇ ਟਾਈਮ 'ਚ ਕੋਰਸ ਤੁਹਾਨੂੰ ਪੂਰਾ ਕਰਨਾ ਪਊ?
ਇਹ ਤਿੰਨ ਵਾਰੀ, ਮੈਂ ਤੀਜੀ ਵਾਰ ਆਇਆ, 3 ਕੁ ਮਹੀਨੇ ਖਾਣੀ ਪਊ ਦਵਾਈ ਦਾ।
ਅੱਛਾ, 3 ਕੁ ਮਹੀਨੇ। ਹੁਣ ਪ੍ਰੋਬਲਮ ਹੈ?
ਨਾ ਜੀ, ਜਮਾਂ ਨਹੀਂ।
ਹੁਣ ਜਮਾ ਪ੍ਰੋਬਲਮ?
ਨਾ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖੋ ਜਿਹੜੀਆਂ ਆਪਣੇ ਆਪਣੇ ਤਜਰਬੇ ਹੈਗੇ ਨੇ ਜਿਹੜੇ ਸਾਡੇ ਨਾਲ ਲੋਕ ਸ਼ੇਅਰ ਕਰ ਰਹੇ ਨੇ। ਸਾਡੇ ਨਾਲ ਇੱਕ ਭੈਣ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਅਕਵਿੰਦਰ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ ਪਿੰਡ ਚੀਮਾ।
ਅੱਛਾ, ਚੀਮੇ ਤੋਂ ਆਏ ਹੋ, ਜਗਰਾਉਂ ਤੋਂ।
ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ ਭੈਣ ਜੀ?
ਸਾਹ ਦੀ ਪ੍ਰੋਬਲਮ ਜ਼ਿਆਦਾ ਮੈਨੂੰ।
ਸਾਹ ਦੀ?
ਪਹਿਲਾਂ ਇੱਕ ਵਾਰੀ ਲੈ ਕੇ ਗਈ ਹਾਂ, ਹੁਣ ਦੂਜੀ ਵਾਰ ਆਏ।
ਤੁਹਾਨੂੰ ਲੱਗਦਾ ਤਾਂ ਹੈ ਨਹੀਂ ਦੇਖ ਕੇ, ਮੈਨੂੰ ਤਾਂ ਲੱਗਿਆ ਕਿਸੇ ਦੀ ਮੈਡੀਸਨ ਲੈਣ ਆਏ ਹੋ।
ਹਾਂਜੀ। ਨਹੀਂ, ਸਾਹ ਦੀ ਪ੍ਰੋਬਲਮ ਸੀਗੀ। ਵੈਸੇ ਫਰਕ ਆ, 15 ਦਿਨਾਂ ਤੋਂ ਫਰਕ ਪੈਣ ਲੱਗ ਗਿਆ ਸੀਗਾ।
ਅੱਛਾ, ਤੇ ਹੁੰਦਾ ਕੀ ਸੀ ਭੈਣ ਜੀ?
ਹਾਂਜੀ। ਹਾਂ, ਸਾਹ ਹੀ ਜ਼ਿਆਦਾ ਹੁੰਦਾ ਵੀ ਮੈਂ ਬੋਲ ਨਹੀਂ ਸਕਦੀ ਵੀ, ਕਈ ਵਾਰ ਤੁਰਨ ਨਾਲ ਵੀ ਹੋ ਜਾਂਦਾ ਵਾ ਇੱਕਦਮ ਹੀ।
ਅੱਛਾ
ਹਾਂ, ਰਾਤ ਨੂੰ ਵੀ ਮੈਂ ਪੰਪ ਬਹੁਤ ਵਾਰੀ ਲੈਂਦੀ ਆ, ਵੀ ਹੁਣ ਫਰਕ ਆ ਥੋੜ੍ਹਾ ਜਿਹਾ।
ਅੱਛਾ, ਤੇ ਕਿੰਨੇ ਦਿਨ ਦੀ ਮੈਡੀਸਨ ਤੁਸੀਂ ਇੱਥੋਂ ਲੈ ਕੇ ਗਏ ਸੀ?
ਪਹਿਲਾਂ 15 ਦਿਨ ਦੀ।
ਪਹਿਲਾਂ ਲੈ ਕੇ ਗਏ ਸੀ। ਅੱਛਾ ਅੱਛਾ ਅੱਛਾ, ਤੇ ਮਤਲਬ ਕਿੰਨਵੇਂ ਦਿਨ ਤੁਹਾਨੂੰ, ਜਿਵੇਂ ਡਾਕਟਰ ਸਾਹਿਬ ਕਹਿੰਦੇ ਨੇ ਵੀ ਬਹੁਤ ਛੇਤੀ ਫਰਕ ਪਾਉਂਦਾ, ਇਸ ਵੀਡੀਓ ਉਹਨਾਂ ਦੀ ਬਣਾਈ ਸੀ ਤੇ ਉਹਨਾਂ ਨੇ ਦੱਸਿਆ ਵੀ ਇਨਹੇਲਰ ਵੀ ਛੁੱਟ ਜਾਂਦੇ ਨੇ।
ਹਾਂਜੀ, ਹੁਣ ਦੂਜੀ ਵਾਰ ਆਏ ਆ। ਹਾਂਜੀ, ਉਹਨਾਂ ਨੇ ਵਿਸ਼ਵਾਸ ਤਾਂ ਦਵਾਇਆ ਵਾ ਵੀ ਜਾਣੀ ਕਿ ਹੁਣ ਫਰਕ ਆ ਅੱਗੇ ਨਾਲੋਂ ਮੈਨੂੰ।
ਅੱਛਾ ਅੱਛਾ, ਹੁਣ ਕਿੰਨਾ ਮਤਲਬ ਰੁਪਈਏ ਚੋਂ ਕਿੰਨਾ ਪੈਸੇ ਤੁਸੀਂ ਫਰਕ ਮੰਨਦੇ ਹੋ?
ਹਾਂਜੀ। ਹੈਗਾ 10-20 ਪੈਸੇ। ਹਾਂਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਹੈ ਤਾਂ 20-21 ਸਾਲ ਦੀ ਹੈ।
ਓਹੋ, 20-21 ਸਾਲ ਦੀ ਪ੍ਰੋਬਲਮ ਹੈਗੀ ਹੈ।
ਹਾਂਜੀ।
ਤੇ ਅੱਛਾ, ਬੇਟੇ ਤੋਂ ਬਾਅਦ ਪ੍ਰੋਬਲਮ ਹੋ ਗਈ ਸੀ।
ਹਾਂਜੀ, ਛੋਟਾ ਬੇਟਾ ਹੋਇਆ ਸੀ ਨਾ, ਉਦੋਂ ਦੀ ਹੈ। ਹਾਂਜੀ, ਉਦੋਂ ਦੀ ਹੈ। ਹਾਂਜੀ।
ਅੱਛਾ ਅੱਛਾ, ਤੇ ਫਿਰ ਕਿੱਥੇ ਕਿੱਥੇ ਦਿਖਾਇਆ ਕਰਿਆ ਨਹੀਂ ਤੁਸੀਂ ਕਿਤੇ?
ਹੂੰ।
ਚਲੋ ਡਾਕਟਰ ਦਾ ਤਾਂ ਕਿਸੇ ਦਾ ਨਾਮ ਨਾ ਲਿਓ, ਪਰ ਦੱਸ ਦਿਓ ਵੀ ਕਿੱਥੇ ਕਿੱਥੇ ਦਿਖਾਇਆ ਤੁਸੀਂ।
ਨਹੀਂ, ਮੈਂ ਬਹੁਤ ਘੱਟ ਲਈ ਹੈ ਮੈਡੀਸਨ, ਮੈਂ ਡਰਦੀ ਘੱਟ ਹੀ ਖਾਧੀ ਆ, ਪਰ ਮੈਂ ਇਲੈਕਟ੍ਰੋਪੈਥਿਕ ਹੀ ਵੀ ਮੈਨੂੰ ਸਹੀ ਲੱਗਦੀ ਹੈ।
ਅੱਛਾ ਅੱਛਾ, ਚਲੋ ਫਿਰ ਮੈਨੂੰ ਲੱਗਦਾ ਕਿ
ਨੇ ਮੈਨੂੰ ਦੱਸਿਆ ਸੀਗਾ ਤਾਂ ਮੈਂ ਇੱਥੇ ਆਈ ਹਾਂ। ਹਾਂਜੀ।
ਅੱਛਾ ਅੱਛਾ, ਕਿਹਨੇ ਦੱਸਿਆ ਸੀ?
ਸਾਡੇ ਰਿਸ਼ਤੇਦਾਰ ਇੱਥੋਂ ਠੂਰ ਤੋਂ ਲੈ ਕੇ ਗਏ ਸੀਗੇ, ਛੀਨੀਵਾਲ ਤੋਂ।
ਕੀ ਅੱਛਾ, ਉਹਨਾਂ ਨੂੰ ਕੀ ਪ੍ਰੋਬਲਮ?
ਉਹਨਾਂ ਨੂੰ ਵੀ ਸਾਹ ਹੋਈ ਸੀਗੀ, ਉਹ ਜਮਾਂ ਠੀਕ ਹੋ ਗਏ ਸੀਗੇ।
ਅੱਛਾ, ਸਾਹ ਕਿੰਨੇ ਟਾਈਮ 'ਚ ਠੀਕ ਹੋ ਗਏ?
ਉਹ 3 ਮਹੀਨੇ ਬਾਅਦ ਤੋਂ ਬਿਲਕੁਲ ਠੀਕ ਹੋ ਗਏ ਸੀ।
ਅੱਛਾ, ਮਤਲਬ ਤੁਹਾਨੂੰ 15 ਦਿਨਾਂ ਦੇ ਵਿੱਚ 10-20 ਪੈਸੇ ਫਰਕ ਪੈ ਗਿਆ ਰੁਪਈਏ ਦਾ।
ਹਾਂਜੀ। ਹਾਂਜੀ ਹਾਂਜੀ।
ਅੱਛਾ ਭੈਣ ਜੀ, ਫਿਰ ਜਿਹੜੇ ਇਨਹੇਲਰ ਵਾਲਾ ਤਜਰਬਾ ਕੀ ਕਹਿੰਦਾ ਤੁਹਾਡਾ? ਇਹ ਤਾਂ ਬੜਾ ਮਾੜਾ ਤਜਰਬਾ ਇਨਹੇਲਰ ਵਾਲਾ ਤਾਂ।
ਹਾਂਜੀ, ਹੈ ਤਾਂ ਹੈਗਾ ਪ੍ਰੋਬਲਮ। ਜੋ ਰਾਤ ਨੂੰ ਹੁਣ ਪੈਂਦੇ ਨਾ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਹਾਂਜੀ।
ਕਈ ਵਾਰ ਤਾਂ ਐਂ ਲੱਗੂ ਜਿਵੇਂ ਸਾਹ ਬਸ ਰੁਕ ਹੀ ਜਾਊਗਾ ਹੁਣ।
ਅੱਛਾ,
ਫਿਰ ਪੰਪ ਲੈਣਾ ਪੈਂਦਾ, ਪੰਪ ਵੀ ਮੈਂ 5-6 ਵਾਰ ਤਾਂ ਲੈਣੀ ਹੋਈ ਹੈ ਘੱਟੋ ਘੱਟ।
ਓਹੋ, ਮਤਲਬ ਹੁਣ ਇਹ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਪੰਪ ਤੋੜ ਤੋੜ ਦਵੋਗੇ ਹੁਣ ਤੁਸੀਂ?
ਹਾਂਜੀ। ਹਾਂਜੀ, ਨਹੀਂ ਹੁਣ ਤਾਂ ਫਰਕ ਆ। ਹਾਂਜੀ ਹਾਂਜੀ।
ਫਰਕ ਹੈ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖੋ ਭੈਣ ਜੀ ਨੂੰ 20 ਸਾਲ ਪੁਰਾਣਾ, 15 ਸਾਲ ਪੁਰਾਣਾ ਜਿਹੜਾ ਸਾਹ ਦੀ ਪ੍ਰੋਬਲਮ ਸੀ, ਇੱਥੇ 15 ਦਿਨਾਂ ਚ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਫਰਕ ਉਹਨਾਂ ਨੂੰ ਹੈਗਾ। ਸਾਡੇ ਨਾਲ ਇੱਕ ਹੋਰ ਸੱਜਣ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਪਾਲ ਸਿੰਘ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮਹਿਰੋਂ ਤੋਂ ਜੀ।
ਮਹਿਰੋਂ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਗੁਰਪਾਲ?
ਬਲੱਡ ਪ੍ਰੈਸ਼ਰ ਦੀ ਸੀ ਪ੍ਰੋਬਲਮ।
Blood pressure ਕੀ ਕਿੰਨਾ ਕੁ ਵੱਧਦਾ ਸੀ?
ਹਾਂਜੀ ਹਾਂਜੀ। ਉਹ ਖੂਨ ਸੰਘਣਾ ਕਾਫੀ ਗਾੜਾ ਸੀਗਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ। ਮੈਂ ਦਵਾਈ ਇੱਥੋਂ ਵੀ ਕਈਆਂ ਡਾਕਟਰਾਂ ਤੋਂ ਲਈ ਹੈ, ਕੋਈ ਮੈਨੂੰ ਫਰਕ ਨਹੀਂ ਪਿਆ।
ਹੂੰ ਹੂੰ ਹੂੰ
ਮੈਨੂੰ ਕਿਸੇ ਨੇ ਬਰਨਾਲੇ ਦੱਸ ਪਾਈ, ਜਿੱਥੇ ਵੀ ਦੱਸ ਪਾਈ ਮੈਂ ਗਿਆ ਚਲਾ, ਪਰ ਮੈਨੂੰ ਕੋਈ ਫਰਕ ਨਹੀਂ ਪਿਆ।
ਹੂੰ ਹੂੰ, ਠੀਕ ਹੈ।
ਫਿਰ ਮੈਨੂੰ ਇੱਥੋਂ ਮੇਰੀ ਭੂਆ ਦਾ ਲੜਕਾ, ਉਹਨੂੰ ਸ਼ੂਗਰ ਸੀਗੀ, ਉਹ ਕਹਿੰਦਾ ਤੁਸੀਂ ਉੱਥੇ ਜਾ ਕੇ ਦੇਖੋ ਕਿਰਾਂ ਵੀ ਦਵਾਈ ਲੈ ਕੇ ਦੇਖੋ।
ਅੱਛਾ, ਠੀਕ ਹੈ। ਹੂੰ ਹੂੰ,
ਮੈਨੂੰ 15 ਦਿਨਾਂ ਦੀ ਦਵਾਈ ਦਿੱਤੀ ਸੀਗੀ, ਆਪਣਾ 2 ਮਹੀਨਾ ਤੋਂ ਕੋਰਸ ਦੱਸਿਆ ਸੀ ਉਹਨਾਂ ਵੀ ਤੁਸੀਂ ਖਾਣੀ ਆ, ਹਨਾ।
ਠੀਕ ਹੈ, ਠੀਕ ਹੈ।
ਤੇ ਮੈਨੂੰ 15 ਦਿਨਾਂ 'ਚ ਹੀ ਫਰਕ ਪੈ ਗਿਆ, ਮਤਲਬ ਬਲੱਡ ਪ੍ਰੈਸ਼ਰ ਨੋਰਮਲ ਹੋ ਗਿਆ ਮੇਰਾ।
ਅੱਛਾ, ਤੇ ਫਿਰ ਜਿਹੜੇ ਭੂਆ ਦੇ ਬੇਟੇ ਨੂੰ ਸ਼ੂਗਰ ਸੀ, ਉਹ ਕਿੰਨੇ ਟਾਈਮ 'ਚ ਠੀਕ ਹੋਇਆ?
ਹਾਂਜੀ। ਉਹ ਤਾਂ ਉਹ 2 ਕੁ ਮਹੀਨੇ ਤੋਂ ਦਵਾਈ ਮਤਲਬ ਉਹਦੀ ਬਚੀ ਪਈ ਆ ਹਜੇ ਜੀ, ਮਤਲਬ ਥੋੜੀ ਦਵਾਈ ਉਹਨੇ ਯੂਜ਼ ਕੀਤੀ ਆ ਤੇ ਠੀਕ ਹੋ ਗਿਆ ਜੀ ਉਹ।
ਅੱਛਾ ਅੱਛਾ, ਠੀਕ ਹੋ।
ਹਾਂਜੀ ਹਾਂਜੀ। ਮੈਂ ਹੁਣ ਬਿਲਕੁਲ ਕੋਈ ਪ੍ਰੋਬਲਮ ਨਹੀਂ ਮੈਨੂੰ, ਹੁਣ ਬਿਲਕੁਲ ਨੋਰਮਲ ਆ ਬਲੱਡ ਪ੍ਰੈਸ਼ਰ ਮੇਰਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ ਹਾਂਜੀ।
ਸੋ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ ਜਿਹੜੀਆਂ ਲੋਕ ਨੇ ਆਪੋ ਆਪਣਾ ਤਜਰਬਾ ਸਾਂਝਾ ਕਰ ਰਹੇ ਨੇ। ਖਾਨ ਸਾਹਿਬ ਨੂੰ ਜਿਹੜੀ ਅਸੀਂ ਕਹਿ ਲਈਏ ਕਿ ਬਵਾਸੀਰ ਦੀ ਪ੍ਰੋਬਲਮ ਸੀ, ਭੈਣ ਜੀ ਨੂੰ ਸਾਹ ਦੀ ਪ੍ਰੋਬਲਮ ਸੀ ਔਰ ਗੁਰਪਾਲ ਜੀ ਨੂੰ ਪ੍ਰੋਬਲਮ ਜਿਹੜੀ ਸੀ ਉਹ ਬਲੱਡ ਪ੍ਰੈਸ਼ਰ ਦੀ ਸੀ। ਇੱਕ ਹੋਰ ਸਾਡੇ ਨਾਲ ਨੇ ਬਾਬੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਜਗਰੂਪ ਸਿੰਘ ਜੀ।
ਅੱਛਾ, ਬੜੇ ਖੁਸ਼ ਹੋਏ ਹੋ ਇੱਥੇ ਆ ਕੇ। ਹਸਪਤਾਲਾਂ 'ਚ ਤਾਂ ਜਾ ਕੇ ਲੋਕ ਮੂੰਹ ਉਤਰ ਜਾਂਦੇ, ਤੁਸੀਂ ਇੱਥੇ ਖੁਸ਼ ਹੋਏ ਬੈਠੇ ਹੋ। ਕੀ ਪ੍ਰੋਬਲਮ ਲੈ ਕੇ ਆਏ?
ਖੋ ਜੀ, ਤੁਹਾਡੇ ਚੈਨਲ ਤੋਂ ਵੇਖ ਕੇ ਆਏ ਸੀ।
ਅੱਛਾ ਅੱਛਾ ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰਾ ਗੋਡਿਆਂ ਦਾ ਸੀ ਦਰਦ।
ਅੱਛਾ, ਗੋਡਿਆਂ 'ਚ ਦਰਦ ਹੈ ਤੁਹਾਡੇ।
ਹਾਂਜੀ।
ਅੱਛਾ, ਕਿੰਨੇ ਟਾਈਮ ਤੋਂ ਪ੍ਰੋਬਲਮ ਹੈ?
ਇਹ ਹੈਗੀ ਹੈ 5-6 ਸਾਲ ਤੋਂ।
ਅੱਛਾ, ਦਿਖਾਇਆ ਕਰੇ ਨਹੀਂ ਕਿਤੇ?
ਦਿਖਾਇਆ ਜੀ, ਦਵਾਈ ਨੂੰ ਲੈਂਦੇ ਰਹੇ। ਡਾਕਟਰ ਕਹਿੰਦਾ ਚੇਂਜ ਕਰਨੇ ਪੈਣਗੇ, ਮੈਂ ਚੇਂਜ ਨਹੀਂ ਕਰਾਉਣੇ।
ਅੱਛਾ, ਉਹੀ ਲੈ ਕੇ ਜਾਣੇ ਨਾਲ ਜਿਹੜੇ ਲੈ ਕੇ ਆਏ।
ਹਾਂਜੀ ਹਾਂਜੀ। ਉਹਨਾਂ ਦਾ ਕੀ ਹੈ, ਜਿਹੜੇ ਪਾਉਂਦੇ ਆ ਉਹ ਤਾਂ ਵੈਸੇ ਹੀ ਹੈ ਜੀ।
ਜੀ ਜੀ
ਉਹ ਤਾਂ ਬਣਾਉਟੀ ਤੇ ਬਣਾਉਟੀ ਹੀ ਹੈ ਜੀ।
ਜੀ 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 ਜੀ। ਤੇ ਇਕੱਲੇ ਆਏ ਹੋ ਫਿਰ ਤੁਸੀਂ?
ਨਹੀਂ, ਮੈਡਮ ਨਾਲ ਜੀ।
ਅੱਛਾ, ਮੈਡਮ ਨਾ ਫਿਰ ਤੁਹਾਡੇ ਨਾਲੋਂ ਵੱਧ ਤਾਂ ਪ੍ਰੋਬਲਮ ਇਹਨਾਂ ਨੂੰ ਪਤਾ ਹੋਊ ਤੁਹਾਨੂੰ ਪ੍ਰੋਬਲਮ ਕੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਪਰਮਜੀਤ।
ਅੱਛਾ, 5-6 ਸਾਲ ਤੋਂ ਫਿਰ ਗੋਡੇ ਝੱਲ ਰਹੇ ਹੋ ਹੈ ਤੁਸੀਂ?
ਹੁਣ ਝੱਲਣੀ ਪੈਣਾ ਜਾਂ ਜੀਵਨ ਸਾਥੀ ਆ।
ਅੱਛਾ, ਕੀ ਪ੍ਰੋਬਲਮ ਕੀ ਹੁੰਦੀ ਹੈ?
ਇਹਨਾਂ ਦੇ ਨਾ ਪਹਿਲਾਂ ਸਹੀ ਸਲਾਮਤ ਸੀ ਵਧੀਆ, ਤੇ ਬਸ ਜਦੋਂ ਇਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਤੇ ਬਸ ਉਦੋਂ ਬਾਅਦ ਬਸ ਇਹਨਾਂ ਨੂੰ ਥੋੜਾ ਥੋੜਾ ਵੀ ਦਰਦ ਕਰਨ ਲੱਗ ਗਏ ਗੋਡੇ, ਤੇ ਉਦੋਂ ਬਾਅਦ ਦਵਾਈਆਂ ਬਹੁਤ ਲੈ ਲੈ, ਅਸੀਂ ਤਾਂ ਹੰਭ ਗਏ ਹਾਂ।
ਠੀਕ ਹੈ ਜੀ। ਅੱਛਾ ਜੀ। ਹੂੰ ਅੱਛਾ।
ਤੇ ਹੁਣ ਇਹਨਾਂ ਦਾ ਵੀ ਜਦੋਂ ਤੁਰਦੇ ਆ ਤੇ ਸਾਹ ਚੜਦਾ।
ਓਕੇ, ਸਾਹ ਵੀ ਚੜ੍ਹਦੇ ਨਾਲ ਗੋਡਿਆਂ ਦੇ ਨਾਲ ਨਾਲ।
ਹਾਂਜੀ ਹਾਂਜੀ, ਵੀ ਜਿਵੇਂ ਇੰਨੀ ਕੀ ਵਾਟ ਜਾਣਾ ਹੋਵੇ ਨਾ।
ਤੁਸੀਂ ਠੀਕ ਹੋ?
ਆਪਾਂ ਤਾਂ
ਫਿਰ ਤੁਸੀਂ ਮੂਹਰੇ ਲਾ ਲਿਆ ਕਰੋ, ਭਜਾਇਆ ਭੁਜਾਇਆ ਕਰੋ ਮਾੜਾ ਮੋਟਾ, ਕਹਿਣ ਦਾ ਮਤਲਬ ਸੈਰ ਸੂਰ ਕਰਾਓ।
ਹਾਂ, ਤੇ ਬਸ ਇਹੀ ਹੈ ਇਹਨਾਂ ਨੂੰ, ਹੋਰ ਕੋਈ।
ਜੀ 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 ਚਲੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਠੀਕ ਹੋ ਕੇ ਇੱਥੇ ਜਾਵਾਂ।
ਹਾਂ,
ਪਹਿਲੀ ਵਾਰ ਆਏ ਹੋ ਤੁਸੀਂ?
ਇੱਥੇ ਆ ਮੋਗੇ ਹੀ ਆਪਣੇ।
ਹਾਂਜੀ, ਪਹਿਲੀ ਵਾਰ ਆਏ ਜੀ।
ਜੀ ਜੀ।
ਹਾਂਜੀ, ਮੋਗੇ।
ਅੱਛਾ, ਮੋਗੇ ਆਏ। ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਇੱਥੇ ਲੋਕਾਂ ਨੇ ਆਪੋ ਆਪਣੇ ਤਜਰਬੇ ਸਾਂਝੇ ਕੀਤੇ ਨੇ ਔਰ ਦੱਸਿਆ ਕਿ ਕਿਵੇਂ ਕਿਸੇ ਨੂੰ 15 ਦਿਨ ਦੇ ਵਿੱਚ, ਕਿਸੇ ਨੂੰ 20 ਦਿਨਾਂ ਦੇ ਵਿੱਚ, ਕਿਸੇ ਨੂੰ 2 ਮਹੀਨੇ ਦੇ ਵਿੱਚ ਜਿਹੜੀ ਉਹਨਾਂ ਦੀ ਪ੍ਰੋਬਲਮ ਹੈਗੀਆਂ ਨੇ ਉਹ ਦੂਰ ਹੋਈਆਂ ਨੇ। ਔਰ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਵੱਖੋ-ਵੱਖ ਪ੍ਰੋਬਲਮ ਨੇ, ਖਾਸ ਕਰਕੇ ਬਵਾਸੀਰ ਦੀ ਜਿਹਨਾਂ ਨੂੰ ਪ੍ਰੋਬਲਮ ਦਿੱਕਤ ਹੈਗੀ ਹੈ। ਡਾਕਟਰ ਸਾਹਿਬ ਨੇ ਬੜਾ ਵਧੀਆ ਨੁਸਖਾ ਅੱਜ ਸਾਡੇ ਨਾਲ ਸ਼ੇਅਰ ਕੀਤਾ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ ਡਾਕਟਰ ਸੁੰਦਰਪਾਲ ਸ਼ਰਮਾ ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।